ਕਿੱਥੇ ਚੱਲਿਆ ਤੂੰ ਰੋਜ਼? ਤਿਆਰ ਹੋ ਕੇ ਨਿਕਲ ਜਾਣਾ ਆ, ਕਿੱਥੇ ਚੱਲਿਆ?
ਉਹ ਮੇਰੇ ਇੰਟਰਵਿਊ ਵਾਲੇ ਆਉਣ ਲੱਗੇ ਆ, ਤੈਨੂੰ ਪਤਾ ਨਾ ਮੈਂ ਫਿਲਮਾਂ 'ਚ ਜਾਣਾ ਵਾ।
ਆਹੋ ਭੁੱਲਾ ਤੂੰ ਮੈਨੂੰ ਵੱਡਾ ਸੰਜੇ ਦੱਤ।
ਆਹ ਬੜਾ ਸਵਾਰ ਸਵਾਰ ਰੰਗਾ ਜਿਹਾ ਮਗਰ ਭਾਲਿਆ।
ਮੈਂ ਕਿਹਾ ਤੂੰ ਜਿਹੜਾ ਛੁਹਾਰਾ ਲਾਉਣਾ ਨਾ ਹਾਂ ਲਾਈ।
ਹਾਂ ਤੇ
ਬਾਹਰ ਨਿਕਲੋ ਵੇ ਬਿਮਾਰੀ ਪੈਣਾ, ਡੀਪੂ ਵਾਲੀ ਕਣਕ ਖਾ ਖਾ ਤੂੰ ਢਿੱਡ ਵਧਾਏ ਆ, ਉਦੋਂ ਬਾਹਰ ਆਉਣਾ ਜਦੋਂ ਅਗਲੇ ਸਿਰ ਪਾੜ ਗਏ।
ਕਦੇ ਸੋਚਿਆ ਸੀ ਭਾਜੀ ਐ ਵੀ ਇੱਕ ਛੋਟੇ ਜਿਹੇ ਪਿੰਡ ਤੋਂ ਮਤਲਬ ਐ ਲੋਕ ਪਛਾਣਨਗੇ, ਲੋਕ ਫੋਟੋਆਂ ਖਿਚਾਲਿਆ ਕਰਨਗੇ ਖੜ ਖੜ ਕੇ?
ਹਾਂ, ਐਕਚੁਅਲੀ ਭਾਜੀ ਮੈਂ ਨਾ ਅ,
ਕੰਸੈਪਟ ਸਟੋਰੀ ਕਿੱਥੋਂ ਆਉਂਦੀ ਹੈ? ਕੌਣ ਡਾਇਲੋਗ ਇਹਦੇ ਲਿਖ ਦਿੰਦਾ? ਇਹਨਾਂ ਨੂੰ ਫਿਰ ਰਟਾਉਣੇ ਵੀ ਹੁੰਦੇ ਆ ਡਾਇਲੋਗ, ਕਿਵੇਂ ਹੁੰਦਾ ਸਾਰਾ ਤਿਆਰੀ ਭਾਜੀ?
ਜੀ। ਉਹ ਸਾਰਾ ਕੁਝ
ਕੀ ਲੱਗਦਾ ਸੀ ਮੈਂ ਕੀ ਕੀ ਬਣਨਾ ਜ਼ਿੰਦਗੀ ਦੇ ਵਿੱਚ ਪੜ੍ਹ ਲਿਖ ਕੇ?
ਪੜ੍ਹ ਲਿਖ ਕੇ ਪਹਿਲਾਂ ਤਾਂ ਮੈਂ ਭਾਜੀ ਕੋਲ ਕਲੀਨਿਕ ਤੇ ਜਾਂਦਾ ਸੀ, ਮੈਂ ਕਿਹਾ ਚੱਲ ਡਾਕਟਰੀ ਦਾ ਕੰਮ ਸਿੱਖ ਲੈਨੇ।
ਜੀ ਜੀ
ਹਾਲਾਤ ਕਿੱਦਾਂ ਦੇ ਸੀ ਤੁਹਾਡੇ ਆਰਥਿਕ ਪੱਖੋਂ, ਕਿੱਦਾਂ ਦੇ ਸੀਗੇ ਹਾਲਾਤ? Vansh ਦੇ ਹਾਲਾਤ ਕਿੱਦਾਂ ਦੇ ਸੀ ਆਰਥਿਕ ਪੱਖੋਂ?
ਬਸ ਇਦਾਂ ਹੀ ਆ ਭਾਜੀ, ਬਹੁਤ ਸਾਰੀਆਂ ਮਤਲਬ ਆਪਾਂ ਮਜਬੂਰੀਆਂ ਜਾਂ ਕਹਿ ਸਕਦੇ ਹਾਂ ਜਾਂ ਬੜੀਆਂ ਮੁਸ਼ਕਲਾਂ। Vansh ਦੇ ਘਰ ਦੇ ਹਾਲਾਤ ਵੀ ਭਾਈ ਦੇ ਇਦਾਂ ਹੀ ਆ ਹਨਾ, ਪਰ ਪਾਪਾ ਇਹਦੇ ਕਰਦੇ ਕਮਾਨੀਆਂ ਦਾ ਕੰਮ ਕਰਦੇ ਆ।
ਹਾਂ, ਘਰ ਵੀ ਐਂ ਟੀਚਰਾਂ ਦੀਆਂ ਮਾਰਦਾ ਰਹਿੰਦਾ?
ਹਾਂ, ਇਤਨਾ ਹੀ ਹੈ, ਬਹੁਤ ਜ਼ਿਆਦੀਆਂ।
ਹੂੰ। ਇਹ ਬਚਪਨ ਤੋਂ ਜਦੋਂ ਦਾ ਬੋਲਣਾ ਸ਼ੁਰੂ ਕੀਤਾ ਐ ਟੀਚਰਾਂ
ਹਾਂ, ਬਹੁਤ ਕਿਤੇ ਐ ਕੋਈ ਗੱਲ ਜਿਹੜੀ ਆਖਣੀ, ਜੇ ਨਹੀਂ ਵੀ ਆਖਣੀ ਉਹ ਵੀ ਆਖ ਦਿੰਦਾ।
ਦੇ ਲੋਕ ਐ ਵੀ ਛੱਡ ਦੇ ਤੂੰ ਕਾਹਤੋਂ ਡਾਕਟਰ ਦੇ ਮਗਰ ਲੱਗਾ?
ਹਾਂਜੀ ਹਾਂਜੀ, ਕਈ ਕਹਿੰਦੇ ਵੀ ਆ, ਕਈ ਕਹਿੰਦੇ ਚੱਲ ਕੋਈ ਨਹੀਂ ਲੱਗਾ ਰਹਿ ਵੀ ਕਿਤੇ ਨਾ ਕਿਤੇ ਤੇ ਮਿਹਨਤ ਸਫਲ ਹੋਊਗੀ।
ਹਾਂ ਹਾਂ।
ਪਰ ਕਈ ਕਹਿੰਦੇ ਇਹ ਕਿਹੜਾ ਕੰਮ ਹੈ ਵੀ ਕੋਈ ਕੰਮਾਂ 'ਚੋਂ ਕੰਮ ਹੈ।
ਇਹ ਆਉਂਦੇ ਆ ਉੱਪਰ ਫਿਲਮਾਂ ਫੁਲਮਾਂ ਦੇ?
ਹਾਂਜੀ ਭਾਜੀ, ਰਿਦਮ ਬੋਏ ਵੱਲੋਂ ਆਇਆ ਸੀਗਾ ਸਾਨੂੰ ਇੱਕ ਆਫਰ ਵੀਰੇ ਵਾਸਤੇ, Vansh ਵਾਸਤੇ।
ਹਾਂ
ਅਖੰਡ ਪਾਠ ਤੇ ਵੀ ਕਿਤੇ ਲੈ ਜਾਵਾਂ, ਮਕਾਨੇ ਲੈ ਜਾਵਾਂ, ਉੱਥੇ ਵੀ ਇਹ ਬਹੁਤ ਲੋਕੀ ਉਹਨਾਂ ਉੱਧਰ ਧਿਆਨ ਨਹੀਂ ਦਿੰਦੇ, ਇਹਦੀ ਇਹਨੂੰ ਜ਼ਿਆਦੀਆਂ ਜੱਫੀਆਂ ਪਾਵੋ।
ਹਾਂ। ਸਤਿ ਸ਼੍ਰੀ ਅਕਾਲ ਜੀ, On Punjabi tv ਤੁਸੀਂ ਦੇਖ ਰਹੇ ਹੋ। ਇਹ ਦੋਨਾਂ ਵੀਰਾਂ ਦਾ ਇੱਕ ਐਕਟ ਸੀਗਾ, ਇਹ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਅੱਜ ਇੰਟਰਵਿਊ Vansh ਤੇ Kaku Mehnian ਬਾਈ ਦੀ, ਉਹ ਟੈਲੈਂਟ ਪੰਜਾਬ ਦਾ ਜਿਹੜਾ ਅੱਜ ਇਹਨਾਂ ਛੋਟੇ ਛੋਟੇ ਘਰਾਂ ਤੋਂ ਉੱਠ ਕੇ ਅਮਰੀਕਾ ਕੈਨੇਡਾ 'ਚ ਬੈਠੇ ਬਜ਼ੁਰਗਾਂ ਦੇ ਫੋਨਾਂ 'ਚ, ਬੱਚਿਆਂ ਦੇ ਫੋਨਾਂ 'ਚ, ਇੱਥੋਂ ਤੱਕ ਕਿ ਨੌਜਵਾਨ ਵੀ ਇਹਨਾਂ ਦੇ ਦੀਵਾਨੇ ਹੋਏ ਪਏ ਨੇ। ਤਾਂ Vansh, ਕੀ ਹਾਲ ਚਾਲ ਹੈ ਬਾਈ ਤੇਰਾ?
ਵਧੀਆ ਵਧੀਆ ਭਾਜੀ।
ਕਿਹੜੀ ਕਲਾਸ 'ਚ ਪੜ੍ਹਦਾ ਬਾਈ?
ਮੈਂ ਅੱਠਵੀਂ 'ਚ।
ਅੱਛਾ, ਪੜ੍ਹਾਈ ਦੇ ਨਾਲ ਨਾਲ ਐਕਟਿੰਗ ਵਾਲਾ ਕੀੜਾ ਸੀਗਾ ਬਚਪਨ ਤੋਂ ਤੁਹਾਨੂੰ?
ਹਾਂਜੀ।
ਕਿਵੇਂ ਪਿਆ ਇਹ ਕੀੜਾ?
ਇਹ ਮੈਂ ਭਾਜੀ ਕੋ ਦੁਕਾਨ ਤੇ ਜਾਂਦਾ ਹੁੰਦਾ ਸੀ, ਭਾਜੀ ਦੇ ਕਲੀਨਿਕ ਤੇ, ਤੇ ਉਦੋਂ ਭਾਜੀ ਫਿਰ ਕਹਿੰਦੇ ਵੀਡੀਓ ਬਣਾਉਣੀ ਆ, ਤੇ ਫਿਰ ਉਦੋਂ ਤੋਂ ਪਿਆ।
ਹਾਂ। ਅੱਛਾ ਅੱਛਾ, ਕੀ ਕਰਦੇ ਤੁਹਾਡੇ ਫਾਦਰ ਸਾਹਿਬ?
ਹਾਂਜੀ। ਮੇਰੇ ਫਾਦਰ ਸਾਹਿਬ ਕਮਾਨੀਆਂ ਦਾ ਕੰਮ ਕਰਦੇ।
ਤੇ ਤੇਰੀਆਂ ਕਮਾਨੀਆਂ ਟੈਟ ਕੌਣ ਕਰਦਾ ਫਿਰ?
ਮੇਰੀਆਂ ਮੇਰੀਆਂ ਨਹੀਂ ਕਦੀ ਹੋਈਆਂ।
ਹੈਂ, ਕਿੱਦਾਂ ਭਾਈ, ਕਿਵੇਂ ਇੰਨਾ ਟੈਲੈਂਟ ਲੱਭਾ ਤੁਹਾਨੂੰ?
ਹਾਂਜੀ।
ਤੁਹਾਡੇ ਤਾਂ ਪਿੱਠ ਨਾਲ ਪਿੱਠ ਲੱਗਦੀ ਘਰ ਦੀ, ਤੇ ਤੁਹਾਨੂੰ ਮਤਲਬ ਇਹ ਆਮ ਵੀ ਐਂ ਹੀ ਗੱਲਾਂ ਕਰਦਾ ਭਾਜੀ ਇਹ?
ਜੀ। ਇਹ ਆਮ ਵੀ ਭਾਜੀ ਐਂ ਕਰਦਾ ਗੱਲਾਂ, ਬਹੁਤ ਵਧੀਆ ਬੰਦਾ ਹੈ ਹਨਾ, ਜਿੱਦਾਂ ਇਹਨੂੰ ਸਿਖਾ ਦਈਏ, ਜੋ ਕਹਿ ਦਈਏ ਉਹੀ ਕਰਦਾ ਵਾ।
ਹਾਂ
ਬੜਾ ਸੋਹਣਾ ਵਾ, ਕਿਸੇ ਵੇਲੇ ਅੜ ਵੀ ਜਾਂਦਾ ਵਾ, ਫਿਰ ਉਦੋਂ ਉਹਨੂੰ ਫਿਰ ਪਿਆਰ ਨਾਲ ਸਮਝਾਉਣਾ ਪੈਂਦਾ ਵਾ ਕਿ ਬਈ ਜ਼ਿੰਦਗੀ ਦਾ ਸਵਾਲ ਹੈ, ਅੱਗੇ ਫਿਊਚਰ ਦਾ ਸਵਾਲ ਹੈ, ਕਰਾਂਗੇ ਕੁਛ ਤੇ ਜ਼ਿੰਦਗੀ 'ਚ ਵੱਧ ਜਾਂਗੇ ਅੱਗੇ, ਜੇ ਲੋਕਾਂ ਦੇ ਪਿੱਛੇ ਲੱਗਾਂਗੇ ਤੇ ਫਿਰ ਆਪਣਾ ਨੁਕਸਾਨ ਹੈ।
ਹਾਂ ਹਾਂ ਹਾਂ।
ਫਿਰ ਇਹਨੂੰ ਸਮਝਾ ਕੇ ਫਿਰ ਲਈਦਾ ਨਾਲ ਭਾਜੀ।
ਅੱਛਾ, ਪਹਿਲਾਂ ਟੀਚਰਾਂ ਟੂਚਰਾਂ ਮਾਰਦੇ ਸੀ ਲੋਕ ਪਿੰਡ ਦੇ ਭਾਈ ਜਦੋਂ ਸ਼ੁਰੂ ਕੀਤਾ ਕੰਮ ਇਹ?
ਕੀਤਾ ਭਾਜੀ, ਜਦੋਂ ਮੈਂ ਨਾ ਐਕਚੁਅਲੀ ਇਹ ਕਲੀਨਿਕ ਤੋਂ ਹੀ ਕਰਿਆ ਸੀਗਾ, ਜਦੋਂ ਕਰਿਆ ਪਹਿਲਾਂ ਪਹਿਲਾਂ ਉਦੋਂ ਤੇ ਮੇਰੇ ਜਿਹੜੇ ਮੇਰੇ ਪੇਸ਼ੈਂਟ ਸੀ ਉਹ ਵੀ ਆਉਣੋਂ ਹਟ ਗਏ, ਪਤਾ ਨਹੀਂ ਕੀ ਕੁੱਤਖਾਨਾ ਕਰਦਾ ਹੈ ਨਾ।
ਹਾਂ ਹਾਂ ਹਾਂ।
ਤੇ ਬਾਕੀ ਚਲੋ ਆਪਾਂ ਪਰਮਾਤਮਾ ਦੀ ਹਜ਼ੂਰੀ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਣੇ ਕੰਮ ਨੂੰ ਪਹਿਲ ਦਿੱਤੀ, ਤੁਰੇ ਗਏ ਅੱਗੇ, ਜਿਵੇਂ ਜਿਵੇਂ ਅੱਗੇ ਨਿਕਲੇ ਭਾਜੀ ਅੱਜ ਇੱਥੋਂ ਤੱਕ ਪਹੁੰਚ ਗਏ। ਬਹੁਤ ਦੁਆਵਾਂ ਮਿਲਦੀਆਂ, ਬਹੁਤ ਪਿਆਰ ਮਿਲਦਾ ਸਰੋਤਿਆਂ ਦਾ ਸਾਨੂੰ। ਹਾਂਜੀ।
ਅੱਛਾ Vansh, ਪਛਾਣਦੇ ਲੋਕ ਤੁਹਾਨੂੰ ਜਦੋਂ ਜਾਂਦੇ ਹੋ ਸਕੂਲ, ਟੀਚਰ ਜਾਂ ਹੋਰ ਮੁਹੱਲੇ ਵਾਲੇ, ਪਿੰਡਾਂ ਵਾਲੇ ਲਾਗੇ ਲਾਗੇ ਦੇ?
ਹਾਂਜੀ।
ਅੱਛਾ, ਕੀ ਕਹਿੰਦੇ ਹੁੰਦੇ?
ਕਹਿੰਦੇ ਆ ਵੀਡੀਓ ਵਾਲੇ ਮੁੰਡੇ ਜਾਣਦੇ ਆ।
ਅੱਛਾ, ਫੋਟੋ ਫੋਟੋ ਖਿਚਾਉਂਦੇ ਨਾਲ?
ਹਾਂਜੀ। ਹਾਂਜੀ ਹਾਂਜੀ।
ਘਰ ਦੇ, ਇਹ ਘਰ ਦੇ ਵਿੱਚ ਤੁਸੀਂ ਕੌਣ ਕੌਣ ਰਹਿੰਦਾ ਪਰਿਵਾਰ ਤੁਹਾਡੇ? ਮਦਰ, ਫਾਦਰ, ਭੈਣ ਭਰਾ, ਕਿੰਨੇ ਭੈਣ ਭਰਾ ਹੋ ਤੁਸੀਂ?
ਮੈਂ ਅਸੀਂ ਦੋ ਭੈਣ ਭਰਾ ਜੀ।
ਅੱਛਾ, ਤੇ ਇਹ ਘਰੇ ਵੀ ਫਿਰ ਐ ਵੀ ਜਦੋਂ ਕੋਈ ਗੱਲ ਕਰਦਾ ਕਿ ਪਟਾਕ ਦਾ ਨਹੀਂ ਟੀਚਰ ਸੁੱਟ ਦਿੰਦੇ ਆ?
ਹਾਂਜੀ। ਹਾਂਜੀ।
ਇਹ ਭਾਈ ਬਾਈ ਨੇਚਰ ਹੀ ਏਦਾਂ?
ਬਾਈ ਨੇਚਰ ਭਾਜੀ ਐਵੇਂ ਆ। ਹਾਂਜੀ।
ਕੋਈ ਸਿਖਾਉਣ ਸਕੂਲ ਦੀ ਤੇ ਮੈਨੂੰ ਲੱਗਦਾ ਘੱਟ ਲੋੜ ਪੈਂਦੀ ਕਿ?
ਇਹ ਜਦੋਂ ਭਾਜੀ ਇਹ ਡਾਇਲੋਗ, ਜਦੋਂ ਕੋਈ ਵੀਡੀਓ ਸ਼ੂਟ ਕਰਨੀ ਹੁੰਦੀ ਹੈ, ਉਹਦੇ 'ਚ ਜਿਹੜੇ ਡਾਇਲੋਗ ਲਿਖੇ ਹੁੰਦੇ ਭਾਜੀ, ਉਹ ਇਹਨੂੰ ਦੱਸਣੇ ਪੈਂਦੇ ਆ।
ਹਾਂ। ਅੱਛਾ।
ਹਾਂਜੀ, ਇੱਕ ਇੱਕ ਵਾਰ ਦੱਸੀਦਾ ਬਸ ਕਰ ਲੈਂਦਾ, ਜਾਂ ਜੇ ਨਾ ਕਿਸੇ ਵੇਲੇ ਜ਼ਿਆਦਾ ਵੱਡਾ ਹੋਵੇ ਨਹੀਂ ਹੁੰਦਾ, ਉਦੋਂ ਫਿਰ ਬਾਅਦ ਵਿੱਚ ਤੋਂ ਦੋ ਚਾਰ ਵਾਰ ਕਰਕੇ ਵੇਖਣਾ ਪੈਂਦਾ, ਕਰਵਾ ਲਈਦਾ, ਬਸ ਹੋ ਜਾਂਦਾ।
ਹਾਂ। ਅੱਛਾ, ਜਦੋਂ ਅ, ਸਕੂਲੇ ਨੰਬਰ ਨੰਬਰ ਘੱਟ ਆਉਂਦੇ, ਮੈਡਮਾਂ ਕਟਾਪਾਂ ਚੜ੍ਹਦੀਆਂ ਜਾਂ ਨਹੀਂ ਚੜ੍ਹਦੀਆਂ?
ਨਹੀਂ ਨਹੀਂ।
ਹਾਂ।
ਨਹੀਂ, ਉਹ ਨਹੀਂ ਚੜ੍ਹਦੀਆਂ।
ਐਕਟਰ ਕਹਿ ਕੇ ਛੱਡ ਦਿੰਦੀਆਂ ਨਹੀਂ ਮੈਨੂੰ ਲੱਗਦਾ।
ਹਾਂਜੀ।
ਹੈਂ।
ਹਾਂਜੀ।
ਅੱਛਾ, ਕਦੇ ਆਇਆ ਹੋਇਆ ਟੀਚਰਾਂ ਨੇ ਫੋਟੋ ਖਿਚਾਈਆਂ ਹੋਣ ਨਾਲ?
ਹਾਂਜੀ, ਖਿਚਾਈਆਂ ਦੋ ਤਿੰਨਾਂ ਨੇ।
ਹਾਂ।
ਹਾਂਜੀ।
ਅੱਛਾ, ਫਿਰ ਫਾਦਰ ਸਾਹਿਬ ਵੀ ਕਮਾਉਂਦੇ ਤੇ ਤੁਸੀਂ ਵੀ ਛੋਟੀ ਉਮਰ 'ਚ ਕਮਾਉਣ ਲੱਗ ਗਏ ਫਿਰ ਤਾਂ ਪੈਸੇ।
ਹਾਂਜੀ ਹਾਂਜੀ।
ਖੁਸ਼ ਆ ਘਰ ਦੇ?
ਬਹੁਤ ਜ਼ਿਆਦਾ।
ਦਾਦੀ, ਅਹ, ਮਾਤਾ, ਸਾਰੇ ਭੈਣ ਭਰਾ ਗਿਫਟ ਗੁਫਟ ਦਿੰਦੇ ਹੁੰਦੇ ਮੰਮੀ ਨੂੰ ਲੈ ਕੇ, ਫਾਦਰ ਨੂੰ ਲੈ ਕੇ ਕਦੀ?
ਹਾਂਜੀ। ਹਾਂਜੀ, ਦਈਦੇ ਆ।
ਅੱਛਾ, ਠੀਕ ਹੈ।
ਹਾਂਜੀ।
ਬੜੀ ਭਾਈ ਚੰਗੀ ਗੱਲ ਆ, ਛੋਟੀ ਉਮਰ ਦੇ ਵਿੱਚ ਹੀ ਇਸ ਮੁੰਡੇ ਨੂੰ ਮੈਨੂੰ ਲੱਗਦਾ ਜੇ ਪ੍ਰਮਾਤਮਾ ਨੇ ਟੈਲੈਂਟ ਦਿੱਤਾ ਸੀ, ਤੁਸੀਂ ਪਛਾਣਿਆ ਔਰ ਇੱਕ ਟੀਮ ਬਣਾਈ।
ਜੀ ਜੀ ਜੀ।
ਟੀਮ ਬਣੀ ਕਿਵੇਂ ਸੀ ਭਾਜੀ ਇਹ?
ਟੀਮ ਭਾਜੀ ਦੇਖੋ ਬੱਚੇ ਬੜੇ ਟੈਲੈਂਟਡ ਨੇ ਹਨਾ।
ਹਾਂ ਹਾਂ ਹਾਂ
ਜਦੋਂ ਵੀ ਮੈਂ ਕੋਈ ਵੀਡੀਓ ਕਰਦਾ ਸੀਗਾ ਤੇ ਉਦੋਂ ਬਾਅਦ ਵਿੱਚ ਉਹ ਛੋਟੀਆਂ ਭੈਣਾਂ ਵੀ ਹਨਾ ਕਹਿੰਦੀਆਂ ਸੀਗੀਆਂ ਕਿ ਭਾਜੀ ਅਸੀਂ ਵੀ ਕਰਨਾ, ਤੇ ਮੈਂ ਉਹਨਾਂ ਨੂੰ ਵੀ ਚਲੋ ਨਾਲ ਲਿਆ।
ਹਾਂ ਹਾਂ
ਉਹਨਾਂ ਦਾ ਬਹੁਤ ਸੋਹਣਾ ਐਕਟ ਆ, ਜਿੱਦਾਂ ਦੇ ਉਹਨਾਂ ਨੂੰ ਡਾਇਲੋਗ ਦਈਦੇ ਆ, ਵੱਡੇ ਹੋਣ ਛੋਟੇ ਹੋਣ ਭਾਜੀ ਬਹੁਤ ਵਧੀਆ ਕਰਦੀਆਂ ਉਹ ਕੰਮ।
ਹਾਂ ਹਾਂ ਹਾਂ
ਤੇ ਬਸ ਇੱਕ ਇੱਕ ਵਾਰ ਦੱਸਣ ਦੀ ਲੋੜ ਆ, ਸਾਨੂੰ ਤਾਂ ਯਾਦ ਨਹੀਂ ਰਹਿੰਦੇ। ਮੇਰੇ ਹਿਸਾਬ ਨਾਲ ਜਿੰਨੀਆਂ ਵੀਡੀਓ ਕੀਤੀਆਂ ਉਹਨਾਂ 'ਚ ਕਿਸੇ ਵੀ ਵੀਡੀਓ ਉਹਨਾਂ ਨੂੰ ਡਾਇਲੋਗ ਪੁੱਛੋ, ਉਹਨਾਂ ਨੂੰ ਯਾਦ ਹੁੰਦਾ ਪੱਕਾ, ਬਹੁਤ ਹੀ ਯਾਦ।
ਹਾਂ। ਅੱਛਾ, ਜਿਹੜੀ ਸਭ ਤੋਂ ਪਹਿਲਾਂ ਵੀਡੀਓ ਪਾਈ ਹੈ ਪ- ਉਹ ਕਿਹੜੀ ਸੀਗੀ ਇੱਕ ਤੁਹਾਡੀ ਬੜੀ ਵਾਇਰਲ ਹੋਈ ਜਿਹਦੇ ਵਿੱਚ ਉਹ ਰੰਗ ਦੀ ਗੱਲ ਕਰਦੇ ਤੁਸੀਂ?
ਹਾਂਜੀ, ਉਹ ਸਾਡੀ ਪਹਿਲੀ ਭਾਜੀ, ਉਹ ਸਾਡੀ ਨਾ ਪਹਿਲਾਂ ਦੋ ਕੁ ਵੀਡੀਓ ਸੀ ਉੱਦਾਂ ਪਾਈਆਂ ਸੀਗੀਆਂ, ਉਹਨਾਂ ਤੋਂ ਬਾਅਦ ਚ ਨਾ ਮਤਲਬ ਇੱਕ ਵੀਡੀਓ ਕਰੀ ਸੀਗੀ ਅਸੀਂ, ਮਤਲਬ ਜਿੱਦਾਂ ਇਹ ਮੇਰੇ ਪਿੱਛੇ ਸਾਈਕਲ ਤੇ ਬੈਠਾ ਤੇ ਸਾਈਕਲ ਤੇ ਬੈਠਾ ਮਗਰ ਤੇ ਮੈਂ ਮੈਂ ਮਤਲਬ ਲੈ ਕੇ ਆਉਂਦਾ, ਦੋ ਵੀਰ ਆਉਂਦੇ ਆ ਮੋਟਰਸਾਈਕਲ ਤੇ ਤਿੰਨ, ਤੇ ਆ ਕੇ ਕਹਿੰਦਾ ਕਹਿੰਦਾ ਕਿ ਮਤਲਬ ਇਹ ਬੜਾ ਸਵਾਹ ਰੰਗਾ ਜਿਹਾ ਪਿੱਛੇ ਵਾਲਿਆ, ਤੇ ਫਿਰ ਇਹਦਾ ਇਹ ਸੀਗਾ ਉੱਥੇ ਡਾਇਲੋਗ ਕਿ ਤੁਸੀਂ ਜਿਹੜਾ ਸਹਾਰਾ ਲਾਉਣਾ।
ਹਾਂ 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 ਹਾਂ।
ਤੂੰ ਜਿਹੜਾ ਛੁਹਾਰਾ ਲਾਉਣਾ ਨਾ ਹਲਾਈ।
ਹਾਂ,
ਇੱਕ ਵਾਰੀ ਮੈਂ ਕਹਿੰਦਾ ਕਰਕੇ ਦੱਸ ਦਿਓ ਭਾਈ ਉਹ ਦੋਨੋਂ ਜਾਣੇ ਐਕਟ ਇੱਥੇ ਹੀ।
ਉਹ ਉਹ ਹੁਣ ਤੀਜਾ ਬੰਦਾ ਸੀਗਾ, ਜਿੱਦਾਂ ਮੰਨ ਲਓ ਕਿ ਮੈਨੂੰ ਆ ਕੇ ਉਹਨੇ ਪੁੱਛਿਆ, ਮੈਂ ਉਹਨੂੰ ਕਹਿੰਦਾ ਆਇਆ ਮੇਰੇ ਕੋਲ ਨਾ, ਮੈਂ ਮੈਨੂੰ ਕਹਿੰਦਾ, ਮੈਂ ਕਿਹਾ ਕੀ ਹਾਲ ਭਾਜੀ, ਉਹ ਕਹਿੰਦਾ, ਮੈਂ ਕਿਹਾ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂ।
ਉਹ ਫਿਰ ਬਾਅਦ ਚ ਕਹਿੰਦਾ ਆਹ ਬੜਾ ਸਵਾਰ ਸਵਾਹ ਰੰਗਾ ਜਿਹਾ ਮਗਰ ਭਾਲਿਆ।
ਮੈਂ ਕਿਹਾ ਤੂੰ ਜਿਹੜਾ ਛੁਹਾਰਾ ਲਾਉਣਾ ਨਾ ਹਲਾਈ।
ਹਾਂ, ਤੇ ਨਹੀਂ ਇਹ ਨੈਚੁਰਲ, ਇਹ ਨੈਚੁਰਲ ਗੱਲਾਂ ਭਾਜੀ, ਜਿੱਦਾਂ ਮਤਲਬ ਉਹ ਜਿੱਦਾਂ ਇਹ ਮਵੇ ਨਾ ਵੀਡੀਓ ਕਹੀਂ ਕੋਈ ਅਸੀਂ ਹੋਰ ਸ਼ੂਟ ਕਰ ਰਹੇ ਸੀਗੇ, ਇਹ ਤੇ ਇੱਕ ਮਤਲਬ ਵੈਸੇ ਹੀ ਅਸੀਂ ਕੀਤੀ ਉੱਦਾਂ ਹੀ ਔਨ ਕੈਮਰਾ ਵੈਸੇ ਹੀ ਕਰ ਲਈ, ਮਤਲਬ ਇੱਕ ਨਾ ਇਹ ਉਸੇ ਟਾਈਮ ਮਤਲਬ ਡਾਇਲੋਗ ਜਿੱਦਾਂ ਯਾਦ ਆਇਆ ਸਾਨੂੰ, ਤੇ ਮੈਂ ਕਿਹਾ ਚਲੋ ਬਈ ਆਹ ਕਰਦੇ ਆਪਾਂ ਇਸ ਤਰੀਕੇ ਨਾਲ।
ਇਹ ਨੈਚੁਰਲ ਗੱਲਾਂ ਨੇ ਭਾਜੀ। ਹਾਂ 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 ਹਾਂ।
ਜਦੋਂ ਉਹ ਕੀਤੀ ਤੇ ਉਹ ਵੀਡੀਓ ਅਸੀਂ ਪਹਿਲਾਂ ਪਾਈ, ਜਿਹੜੀ ਉੱਥੇ ਕਰਨਗੇ ਉਹ ਦੂਜੇ ਨੰਬਰ ਤੇ ਪਾਈ ਬਾਅਦ 'ਚੋਂ।
ਹਾਂ
ਜਿਹੜੀ ਉਹ ਵੀਡੀਓ ਪਾਈ, ਉਹਨੇ ਰਾਤੋਂ ਰਾਤ ਸਾਨੂੰ ਪਤਾ ਨਹੀਂ ਕਿੰਨੇ ਕੁ ਫੋਲੋਵਰ ਦੇ ਤੇ ਕਿੰਨੇ ਲਾਈਕ ਵਿਊਜ਼ ਬਹੁਤ ਸਾਰੇ, ਬੜਾ ਪਿਆਰ ਮਿਲਿਆ ਸਾਨੂੰ।
ਹਾਂ।
ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਵੀਡੀਓ ਪਾਈ, ਉਹਨੂੰ ਵੀ ਬਹੁਤ ਸਾਰਾ ਪਿਆਰ ਮਿਲਿਆ, ਉਹ ਵੀ ਰਾਤੋਂ ਰਾਤ ਲੱਖਾਂ 'ਚ ਗਈ। ਇਸ ਕਰਕੇ ਨਾ ਸਾਨੂੰ ਉਦੋਂ ਤੋਂ ਬਾਅਦ ਵਿੱਚ ਅਸੀਂ ਕਦੀ ਪਿੱਛੇ ਮੁੜ ਕੇ ਨਹੀਂ ਦੇਖਿਆ ਭਾਜੀ।
ਅੱਛਾ, ਕਦੇ ਸੋਚਿਆ ਸੀ ਭਾਜੀ ਐ ਵੀ ਇੱਕ ਛੋਟੇ ਜਿਹੇ ਪਿੰਡ ਤੋਂ ਮਤਲਬ ਐ ਲੋਕ ਪਛਾਣਨਗੇ, ਲੋਕ ਫੋਟੋਆਂ ਖਿਚਾਲਿਆ ਕਰਨਗੇ ਖੜ ਖੜ ਕੇ?
ਹਾਂ, ਐਕਚੁਅਲੀ ਭਾਜੀ ਮੈਂ ਨਾ ਸ਼ੁਰੂ ਤੋਂ ਹੀ ਮੈਂ ਸੀਗਾ ਇੱਕ ਰਾਈਟਰ, ਲਿਖਦਾ ਮੈਂ Song ਲਿਖਦਾ ਹਨਾ।
ਅੱਛਾ।
ਮੇਰਾ Song ਆਇਆ ਸੀ ਤੂੰ ਇੱਕ ਦਿਨ ਰੋਵੇਂਗਾ, ਜਿਵੇਂ ਅਸੀਂ ਰੋਈਏ ਬੂਹੇ ਬੰਦ ਕਰਕੇ ਕੰਧਾਂ ਨਾਲ ਲੱਗ ਕੇ, ਗੁਰੀ ਉੱਠੀਆਂ ਬਾਈ ਨੇ ਕੀਤਾ ਸੀਗਾ, ਬਹੁਤ ਵਧੀਆ Song।
ਹਾਂ ਹਾਂ।
ਹੁਣ ਤੱਕ ਮੇਰੇ ਹਿਸਾਬ ਨਾਲ ਉਨਾਨਵੇਂ ਨੱਬੇ ਮਿਲੀਅਨ ਤੱਕ ਚੱਲ ਗਿਆ Song, ਸਾਰਿਆਂ ਨੇ ਸੁਣਿਆ ਹੋਣਾ।
ਕੀ ਬਾਤ। ਹੂੰ
ਤੇ ਉਸ ਤੋਂ ਬਾਅਦ ਭਾਜੀ ਫਿਰ ਮੈਨੂੰ ਇੱਕ ਨਾਮ ਤੇ ਲੋਕਾਂ ਨੂੰ ਪਤਾ ਸੀਗਾ, ਤੇ ਮੈਨੂੰ ਵੀ ਐਕਟਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਸ਼ੁਰੂ ਤੋਂ ਹੀ।
ਹਾਂ
ਮੈਨੂੰ ਸੀਗਾ ਕਿ ਨਾਮ ਤੇ ਲੋਕਾਂ ਨੂੰ ਪਤਾ, ਹੁਣ ਲੋਕਾਂ ਨੂੰ ਚਿਹਰੇ ਦਾ ਕਿਵੇਂ ਪਤਾ ਲੱਗਾ Kaku Mehnian ਕੌਣ ਹੈ।
ਹਾਂ ਹਾਂ ਹਾਂ
ਫਿਰ ਉਸ ਤੋਂ ਬਾਅਦ ਵੀਡੀਓ ਵਾਲਾ ਸੀਗਾ ਮੈਨੂੰ ਵੀ ਵੀਡੀਓ ਕਰਕੇ ਪਾਉਣੇ ਆ, ਚਲੋ ਵੀਡੀਓ ਪਾਈਆਂ, ਲੋਕਾਂ ਨੇ ਇੰਨਾ ਪਿਆਰ ਦਿੱਤਾ ਮੈਨੂੰ, ਮੇਰੇ ਭੈਣਾਂ ਭਰਾਵਾਂ ਮਾ- ਮਾਤਾਵਾਂ ਨੇ, ਬਜ਼ੁਰਗਾਂ ਨੇ ਬਹੁਤ ਸਾਰਾ ਪਿਆਰ ਦਿੱਤਾ।
ਹਾਂ ਹਾਂ।
ਉਸ ਤੋਂ ਬਾਅਦ ਕਦੀ ਪਿੱਛੇ ਮੁੜ ਕੇ ਦੇਖਿਆ ਨਹੀਂ। ਅੱਜ ਤੇ ਲੋਕੀ ਪਰਮਾਤਮਾ ਦੀ ਮਿਹਰ ਹੈ, ਜਿੱਥੇ ਜਾਈਏ ਬਹੁਤ ਸਾਰਾ ਪਿਆਰ ਮਿਲਦਾ
ਕੰਸੈਪਟ ਸਟੋਰੀ ਕਿੱਥੋਂ ਆਉਂਦੀ ਹੈ? ਕੌਣ ਡਾਇਲੋਗ ਇਹਦੇ ਲਿਖ ਦਿੰਦਾ? ਇਹਨਾਂ ਨੂੰ ਫਿਰ ਰਟਾਉਣੇ ਵੀ ਹੁੰਦੇ ਆ ਡਾਇਲੋਗ, ਕਿਵੇਂ ਹੁੰਦਾ ਸਾਰਾ ਤਿਆਰੀ ਭਾਜੀ?
ਜੀ। ਉਹ ਸਾਰਾ ਕੁਝ ਭਾਜੀ ਮੇਰੇ ਲਿਖਦਾ ਸੀ, ਮੇਰੀ ਹੁੰਦੀ ਹੈ ਸਕ੍ਰਿਪਟ ਜਿੱਦਾਂ ਹਨਾ, ਡਾਇਲੋਗ ਵਗੈਰਾ ਸਕ੍ਰਿਪਟ ਲਿਖਣੀ, ਉਹ ਸਾਰਾ ਕੁਝ ਮੇਰਾ ਹੀ ਹੁੰਦਾ।
ਹਾਂ ਹਾਂ ਹਾਂ।
ਫਿਰ ਇਹਨਾਂ ਨੂੰ ਇੱਕ ਇੱਕ ਵਾਰ ਦੋ ਦੋ ਵਾਰ ਦੱਸਣਾ ਪੈਂਦਾ ਵਾ, ਬਾਅਦ ਵਿੱਚ ਆਟੋਮੈਟਿਕਲੀ ਯਾਦ ਕਰ ਲੈਂਦੀ ਆ, ਤੇ ਫਿਰ ਵਧੀਆ ਹੋ ਜਾਂਦਾ ਉਦੋਂ।
ਠੀਕ ਹੈ, ਉਹ ਡਾਇਲੋਗ ਸਾਰੇ ਤੁਹਾਡੇ ਹੀ ਹੁੰਦੇ ਆ?
ਹਾਂਜੀ, ਸਾਰੇ ਹੁੰਦੇ ਆ। ਬਾਕੀ ਜਿਹੜੀ ਮੇਰੀ ਮੈਨੇਜਮੈਂਟ ਪਿੱਛੇ ਮੇਰਾ ਸਾਰਾ ਕੁਝ ਸਾਂਭਦਾ, ਜੋ ਮੇਰਾ ਕਰਤਾ ਧਰਤਾ ਵਾ, ਜੋ ਮੇਰੀ ਵੀਡੀਓ ਸ਼ੂਟ ਕਰਦਾ, ਐਡੀਟਿੰਗ ਸਾਰਾ ਕੁਝ, ਉਹ ਮੇਰਾ ਛੋਟਾ ਭਰਾ ਨਿਸ਼ਾਨ ਮੇਰੇ ਪਿੰਡ ਹਨਾ, ਉਹਨੇ ਘਰੇ ਲਾਇਆ ਹੋਇਆ ਸੈਟਅਪ ਸਾਰਾ ਵੀਰਾ, ਉਹ ਉਹ ਬਹੁਤ ਮੇਰੇ ਮੇਰਾ ਮਤਲਬ ਮਦਦਗਾਰ ਹੈ।
ਹਾਂ ਹਾਂ ਹਾਂ।
ਉਸ ਬੰਦੇ ਦੀ ਬਦੌਲਤ ਅੱਜ ਮੈਂ ਇੱਥੇ ਬੈਠਾ ਭਾਜੀ।
ਕਿਆ ਬਾਤ,
ਉਹਨੇ ਗੁਰੀ ਉੱਠੀਆਂ ਭਰਾ ਨੂੰ ਚੁੱਕਿਆ, ਮੈਨੂੰ ਚੁੱਕਿਆ, ਸਾਡੀ ਸਾਰੀ ਟੀਮ ਨੂੰ, ਮਤਲਬ ਜੇ ਕਹੀਏ ਕਿ ਵੱਡਾ ਜੱਕ ਸਾਡਾ ਨਿਸ਼ਾਨ ਵੀਰਾ ਮੇਰਾ ਛੋਟਾ, ਤੇ ਉਹਦੀ ਬਦੌਲਤ ਅੱਜ ਆਪਾਂ ਇੱਥੋਂ ਤੱਕ ਪਹੁੰਚੇ।
ਕਿਆ ਬਾਤ, ਕਿਆ ਬਾਤ ਹੈ।
ਬੜੀ ਸਪੋਰਟ ਕਰਦਾ ਵੀਰਾ।
ਅਰੇ ਬੜੀ ਚੰਗੀ ਗੱਲ ਹੈ ਭਾਈ, ਜਦੋਂ ਭਰਾ ਭਰਾਵਾਂ ਦਾ ਸਾਥ ਦੇਣ ਤਾਂ ਮੈਨੂੰ ਲੱਗਦਾ ਉਹ ਤਰੱਕੀ ਸੁਭਾਵਿਕ ਤੌਰ ਤੇ ਬੰਦੇ ਨੂੰ ਮਿਲਦੀ ਹੈ।
ਜੀ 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 ਜੀ
ਅੱਛਾ Vansh, ਤੈਨੂੰ ਸ਼ੌਕ ਸੀ ਐਕਟਿੰਗ ਦਾ ਜਾਂ ਫਿਰ ਤੂੰ ਕਿਵੇਂ ਇੱਧਰਲੇ ਪਾਸੇ ਨੂੰ ਕੀੜਾ ਸੀਗਾ, ਜਾਂ ਮਨ 'ਚ ਕੁਝ ਹੋਰ ਸੀ ਮੈਂ ਕੁਝ ਹੋਰ ਬਣਨਾ?
ਹਾਂਜੀ।
ਕੀ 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 ਲੱਗਦਾ ਹੁੰਦਾ ਸੀ ਬਚਪਨ ਤੋਂ? ਅਜੇ ਵੀ ਚਲੋ ਬਚਪਨ ਹੈ, ਕੀ ਲੱਗਦਾ ਸੀ ਮੈਂ ਕੀ ਕੀ ਬਣਨਾ ਜ਼ਿੰਦਗੀ ਦੇ ਵਿੱਚ ਪੜ੍ਹ ਲਿਖ ਕੇ?
ਪੜ੍ਹ ਲਿਖ ਕੇ ਪਹਿਲਾਂ ਤਾਂ ਮੈਂ ਭਾਜੀ ਕੋਲ ਕਲੀਨਿਕ ਤੇ ਜਾਂਦਾ ਸੀ, ਮੈਂ ਕਿਹਾ ਚੱਲ ਡਾਕਟਰੀ ਦਾ ਕੰਮ ਸਿੱਖ ਲੈਂਦੇ, ਪਰ ਭਾਜੀ ਕਹਿੰਦੇ ਵੀਡੀਓ ਬਣਾਉਂਦੇ, ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ, ਫਿਰ ਉਦੋਂ ਦਾ ਵੀਡੀਓ ਬਣਾਈ ਦੀਆਂ ਹੁਣ।
ਹਾਂ ਹਾਂ। ਅੱਛਾ, ਜਦੋਂ ਹੁਣ ਨਾਲ ਦੇ ਸਕੂਲ ਦੇ ਤੁਹਾਡੇ ਦੋਸਤ ਮਿੱਤਰ ਕਲਾਸਮੇਟ ਹੈ, ਉਹ ਉਹ ਤੁਹਾਨੂੰ ਟੀਚਰ ਟੂਚਰ ਮਾਰਦੇ ਕਦੇ?
ਨਹੀਂ ਨਹੀਂ, ਉਹ ਨਹੀਂ ਇੱਦਾਂ ਦੇ।
ਹਾਂ, ਉਹ ਮੈਨੂੰ ਲੱਗਦਾ ਤੁਸੀਂ ਆਪ ਹੀ ਨਹੀਂ ਗੱਲ ਕਰਨ ਦਿੰਦੇ ਹੋਣੇ ਕਿਸੇ ਨੂੰ।
ਹਾਂਜੀ। ਆਹੋ, ਇੱਦਾਂ ਹੀ ਆ।
ਇਹ ਸਹਿ ਸੁਭਾਈ ਭਾਜੀ ਇਹਦੇ ਡਾਇਲੋਗ ਐਦਾਂ ਹੁੰਦਾ ਵੀ ਕਦੀ ਵੀ ਇਹ ਇਹ ਤੁਸੀਂ ਕੁਝ ਦੱਸਿਆ ਪਰ ਇਹਨੇ ਜਿਹੜਾ ਇਹਨੇ ਕੋਲੋਂ ਬੋਲਤਾ ਉਹਨੇ ਪਟਾਕਾ ਪਾਤਾ ਕਿ ਵਧੀਆ।
ਹਾਂਜੀ। ਹਾਂ, ਉਹ ਇੱਦਾਂ ਹੁੰਦਾ ਭਾਜੀ, ਕਿਸੇ ਟਾਈਮ ਨਾ ਅਸੀਂ ਡਾਇਲੋਗ ਆਪਣੇ ਤਰੀਕੇ ਨਾਲ ਉਹਨੂੰ ਕਹੀਦਾ ਕਿ ਇੱਦਾਂ ਬੋਲ, ਉਹ ਕਿਸੇ ਵੇਲੇ ਸੁਭਾਵਿਕ ਸੁਭਾਵਿਕ ਤੌਰ 'ਤੇ ਮਤਲਬ ਉਹਨੂੰ ਨਾ ਦੂਜੇ ਤਰੀਕੇ ਨਾਲ ਵੀ ਬੋਲ ਦੇਣਾ, ਤੇ ਉੱਥੇ ਸਾਨੂੰ ਪਤਾ ਹੁੰਦਾ ਕਿ ਇਹ ਫਿੱਟ ਆ ਗਈ ਇਹ ਚੀਜ਼, ਫਿਰ ਉਹਨੂੰ ਰੱਖ ਲਈਦਾ।
ਹੂੰ।
ਜਿਹੜਾ ਆਪਣਾ ਕੀਤਾ ਹੁੰਦਾ ਉਹਨੂੰ ਫਿਰ ਕਹੀਦਾ ਨਹੀਂ ਕੋਈ ਚੱਕਰ ਨਹੀਂ, ਇਹ ਵਧੀਆ।
ਅੱਛਾ, ਹੁਣ ਤਾਂ ਭਾਈ ਚਲੋ ਚਾਰ ਪੈਸੇ ਆਉਣ ਲੱਗ ਗਏ ਹੋਣਗੇ, ਹਾਲਾਤ ਕਿੱਦਾਂ ਦੇ ਸੀ ਤੁਹਾਡੇ ਆਰਥਿਕ ਪੱਖੋਂ, ਕਿੱਦਾਂ ਦੇ ਸੀਗੇ ਹਾਲਾਤ?
ਜੀ ਜੀ ਜੀ।
Vansh ਦੇ ਹਾਲਾਤ ਕਿੱਦਾਂ ਦੇ ਸੀ ਆ- ਆਰਥਿਕ ਪੱਖੋਂ?
ਬਸ ਇੱਦਾਂ ਹੀ ਆ ਭਾਜੀ, ਬਹੁਤ ਸਾਰੀਆਂ ਮਤਲਬ ਆਪਾਂ ਮਜਬੂਰੀਆਂ ਜਾਂ ਕਹਿ ਸਕਦੇ ਹਾਂ ਜਾਂ ਬੜੀਆਂ ਮੁਸ਼ਕਿਲਾਂ ਦੇ ਵਿੱਚੋਂ ਲੰਘ ਕੇ ਇੱਥੋਂ ਤੱਕ ਆਇਆ ਭਾਜੀ।
ਹਾਂ।
ਮੈਨੂੰ ਕਾਫੀ ਟਾਈਮ ਹੋ ਗਿਆ ਭਾਜੀ ਇਸ ਫੀਲਡ ਦੇ ਵਿੱਚ ਮਤਲਬ ਕਰਦਿਆਂ ਹੋਇਆ ਨੂੰ, ਹੈ ਨਾ।
ਅੱਛਾ ਜੀ।
ਮੈਂ ਕਾਫੀ ਸਟਰਗਲ ਕਰਿਆ ਅਤੇ ਚਲੋ ਉਸ ਤੋਂ ਬਾਅਦ ਪਰਮਾਤਮਾ ਨੇ ਜਦੋਂ ਦਿਨ ਲੈ ਕੇ ਆਉਣੇ ਹੁੰਦੇ ਤੁਹਾਨੂੰ ਪਤਾ, ਫਿਰ ਵਧੀਆ ਦਿਨ ਲਿਆਂਦੇ।
ਠੀਕ ਹੈ। ਹਾਂ।
ਚਲੋ ਅੱਜ ਪਰਮਾਤਮਾ ਨੇ ਅੱਜ ਇੱਥੋਂ ਤੱਕ ਪਹੁੰਚਾ ਤਾ। ਚਲੋ ਮੁਸ਼ਕਿਲਾਂ ਤਾਂ ਤੁਹਾਨੂੰ ਪਤਾ ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਹੁੰਦੀਆਂ ਵਾ, ਬਹੁਤ ਸਾਰੀਆਂ ਪ੍ਰੋਬਲਮਾਂ ਫੇਸ ਵੀ ਕਰੀਆਂ।
ਹਾਂ। ਬਿਲਕੁਲ।
ਚਲੋ ਵੰਸ਼ ਸੀਗਾ ਨਾਲ, ਵੰਸ਼ ਦੇ ਘਰ ਦੇ ਹਾਲਾਤ ਵੀ ਬਾਈ ਦੇ ਇੱਦਾਂ ਹੀ ਆ, ਹੈ ਨਾ, ਪਾਪਾ ਇਹਦੇ ਕਰਦੇ ਕਮਾਨੀਆਂ ਦਾ ਕੰਮ ਕਰਦੇ ਆ।
ਹਾਂ।
ਹਾਂਜੀ।
ਹੂੰ।
ਅਤੇ ਜੀ
ਅੱਛਾ, ਇਹ ਮੈਨੂੰ ਇੱਕ ਗੱਲ ਹੋਰ ਦੱਸਿਓ, ਮੁੰਡਾ ਮੁੰਡੇ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਆ, ਕਦੀ ਐਂ ਹੁੰਦਾ ਟੀਮ ਤੋੜਨ ਦੀ ਕੋਸ਼ਿਸ਼ ਕੀਤੀ ਹੋਵੇ ਕਦੀ ਕਿਤੇ?
ਭਾਜੀ ਹੁੰਦੇ ਤੇ ਬਹੁਤ ਸਾਰੇ ਆ, ਉਹ ਵੰਸ਼ ਸਾਡੇ ਨਾਲ ਬਹੁਤ ਬਹੁਤ ਵਾਰ ਹੋ ਚੁੱਕਿਆ, ਵੰਸ਼ ਦੇ ਬਹੁਤ ਵਾਰ ਕੰਨ ਭਰੇ। ਜਦੋਂ ਫਿਰ ਇਹਨੂੰ ਕੋਈ ਕਹਿ ਦਿੰਦਾ ਬਾਹਰੋਂ ਹੈ ਨਾ ਕੁਛ, ਅਤੇ ਫਿਰ ਇਹ ਕੀ ਹੁੰਦਾ ਵਾ ਕਿ ਇਹ ਇਹ ਫਿਰ ਅੜ ਜਾਂਦਾ ਉੱਥੇ ਆ ਕੇ ਕਿ ਮੈਂ ਵੀਡੀਓ ਸ਼ੂਟ ਨਹੀਂ ਕਰਨੀ ਜਾਂ ਮੈਂ ਜਾਣਾ ਨਹੀਂ ਆ।
ਹਾਂ। ਹੂੰ।
ਬੜਾ ਵੀ ਮਤਲਬ ਉੱਥੇ ਕੀ ਆ ਕਿ ਬੰਦੇ ਨੂੰ ਰਵਾਉਣ ਤੱਕ ਜਾਂਦਾ, ਘੰਟਾ ਘੰਟਾ ਮੈਨੂੰ ਕਿਸੇ ਟਾਈਮ 'ਤੇ ਬਹਿਣਾ ਪੈਂਦਾ ਸਰਾਣੇ ਵੀ ਚੱਲ ਯਾਰ ਬਈ ਉੱਧਰ ਸੈਟਅਪ ਲੱਗਾ ਵਾ ਜਾਂ ਸਾਰੇ ਉੱਥੇ ਬੰਦੇ ਬੈਠੇ ਆ, ਤੂੰ ਜਾਂਦਾ ਕਿਉਂ ਨਹੀਂ, ਹੈ ਨਾ।
ਹਾਂ।
ਉਹ ਇਹ ਉਦੋਂ ਹੁੰਦਾ ਵਾ ਜਦੋਂ ਕੋਈ ਬਾਹਰੋਂ ਇਹਨੂੰ ਕਹਿੰਦਾ, ਪਰ ਹੁਣ ਤਾਂ ਇਹਨੂੰ ਸਮਝ ਆ ਗਈ ਹੈ ਕਿ ਬਈ ਕਿਸੇ ਦੇ ਪਿੱਛੇ ਲੱਗਾਂਗੇ ਤਾਂ ਆਪਣਾ ਨੁਕਸਾਨ ਹੈ, ਠੀਕ ਆ, ਆਪਣਾ ਫਿਊਚਰ ਖਰਾਬ ਹੁੰਦਾ ਵਾ।
ਅੱਛਾ। ਹੂੰ। ਹਾਂ।
ਕੋਈ ਭਾਜੀ ਇੱਥੇ ਨਾ ਸਾਰੇ ਲੱਤਾਂ ਖਿੱਚਦੇ ਆ, ਕੋਈ ਕਿਸੇ ਨੂੰ ਦਿੰਦਾ ਨਹੀਂ, ਠੀਕ ਹੈ ਜੀ।
ਹੂੰ ਹੂੰ ਬਿਲਕੁਲ ਬਿਲਕੁਲ। ਅੱਛਾ, ਮੈਂ ਤੁਹਾਡੇ ਤੋਂ ਸਵਾਲ ਲਊਂਗਾ, ਕਰਦੇ ਲੋਕ ਐ ਵੀ ਛੱਡ ਦੇ ਤੂੰ ਕਾਹਤੋਂ ਡਾਕਟਰ ਦੇ ਮਗਰ ਲੱਗਾ?
ਉਹ ਇਸ ਹਿਸਾਬ ਨਾਲ।
ਹਾਂਜੀ ਹਾਂਜੀ, ਕਈ ਕਹਿੰਦੇ ਵੀ ਆ, ਕਈ ਕਹਿੰਦੇ ਚੱਲ ਕੋਈ ਨਹੀਂ ਲੱਗਾ ਰਹਿ, ਵੀ ਕਿਤੇ ਨਾ ਕਿਤੇ ਤੇ ਮਿਹਨਤ ਸਫਲ ਹੋਊਗੀ।
ਹਾਂ। ਹਾਂ।
ਪਰ ਕਈ ਕਹਿੰਦੇ ਇਹ ਕਿਹੜਾ ਕੰਮ ਹੈ, ਵੀ ਕੋਈ ਕੰਮਾਂ 'ਚੋਂ ਕੰਮ ਹੈ, ਤੂੰ ਪਰੇ ਹੋਰ ਕੋਈ ਸਿੱਖ, ਕੋਈ ਕੰਮ ਕਾਰ ਸਿੱਖ।
ਹਾਂ। ਹਾਂ।
ਮੈਂ ਕਹਿੰਦਾ ਚੱਲ ਕੋਈ ਨਹੀਂ, ਅਜੇ ਹੁਣੇ ਸਿੱਖ ਲੈਣਾ।
ਹਾਂ। ਅਜੇ ਤੇ ਉਮਰ ਪਈ ਆ ਅੱਗੇ ਸਿੱਖਣ ਵਾਲੀ ਵੀ, ਜੇ ਸਿੱਖਣਾ ਪਿਆ ਸਿੱਖ ਵੀ ਲਵਾਂਗੇ।
ਆ ਇੱਦਾਂ ਹੀ। ਹਾਂਜੀ। ਹਾਂਜੀ।
ਅੱਛਾ, ਜੇ ਫਿਲਮ ਮਿਲੇ ਮੰਨ ਲਓ ਵੰਸ਼ ਨੂੰ, ਕਿਹਦੇ ਨਾਲ ਫਿਲਮ ਕਰਨੀ ਪਸੰਦ ਕਰੂਗਾ ਵੰਸ਼?
ਜੀ
ਜੇ ਵੰਸ਼ ਨੂੰ ਕਿਸੇ ਐਕਟਰ ਨਾਲ ਕੰਮ ਕਰਨ ਲਈ ਮਿਲੇ, ਕਿਹੜਾ ਐਕਟਰ ਨਾਲ ਕੰਮ ਕਰਨਾ ਚਾਹੋਗੇ? ਦਿਲਜੀਤ ਨਾਲ ਕਰਨਾ ਚਾਹੋਗੇ? ਕਿਹਦੇ ਨਾਲ ਦਿਲ ਕਰਦਾ ਵੀ ਉਹਨਾਂ ਨਾਲ ਫਿਲਮ ਮਿਲ ਜੇ ਕੋਈ?
ਇਹ ਭਾਜੀ ਜਿੰਨਾ ਮਿਲ ਗਈ ਉਹਨਾਂ ਹੀ ਠੀਕ ਹੈ ਐਵੇਂ।
ਅੱਛਾ, ਤੁਸੀਂ ਆਪਣਾ ਕੰਮ ਕਰਨਾ ਹੈ।
ਹਾਂਜੀ।
ਅੱਛਾ ਕਾਕੂ ਬਾਈ, ਆਉਂਦੇ ਆਫਰ ਫਿਲਮਾਂ ਫੁਲਮਾਂ ਦੇ?
ਹਾਂਜੀ ਭਾਜੀ, ਰਿਦਮ ਬੋਏ ਵੱਲੋਂ ਆਇਆ ਸੀਗਾ ਸਾਨੂੰ ਇੱਕ ਆਫਰ ਵੀਰੇ ਵਾਸਤੇ, ਵੰਸ਼ ਵਾਸਤੇ।
ਹਾਂ। ਹੂੰ।
ਉਹਨਾਂ ਨੇ ਕੋਈ ਵੈਬ ਸੀਰੀਜ਼ ਕਰਨੀ ਸੀ, ਬਾਅਦ 'ਚ ਕਿਸੇ ਕਾਰਨਾਂ ਕਰਕੇ ਸਾਨੂੰ ਉੱਥੇ ਨਹੀਂ, ਮਤਲਬ ਇਹਦੇ ਪੇਪਰ ਸੀਗੇ ਉਦੋਂ ਪਿਛਲੇ ਮਹੀਨੇ, ਇਹ ਪਿਛਲੇ ਸਾਲ ਅਪ੍ਰੈਲ ਦੇ ਵਿੱਚ ਸਾਨੂੰ ਉਹਨਾਂ ਬਾਈ ਨਾਲ ਕਰਿਆ ਸੀਗਾ ਫੋਨ, ਅਤੇ ਉਹਦਾ ਕਰਕੇ ਫਿਰ ਉਹਨਾਂ ਨੂੰ ਜਾਣਾ ਪੈਣਾ ਸੀ ਰਾਜਸਥਾਨ।
ਹਾਂ। ਠੀਕ ਹੈ।
ਉਹਨਾਂ ਨੇ ਕਿਹਾ ਸੀਗਾ ਜਾਣਾ ਕੋਈ ਵੀਹ ਦਿਨ ਪੱਚੀ ਦਿਨ ਮਹੀਨੇ ਦਾ ਹੀ ਸ਼ੂਟ ਸੀਗਾ ਉੱਥੇ ਨਾ, ਅਤੇ ਉਹਦੇ ਕਰਕੇ ਫਿਰ ਉਹਨਾਂ ਨੂੰ ਮਨਾ ਕਰਤਾ।
ਹਾਂ। ਹਾਂ ਹਾਂ। ਹਾਂ ਹਾਂ।
ਜੀ ਜੀ
ਅੱਛਾ, ਤੇ ਇਹ ਇੱਕ ਮਤਲਬ ਜਿੱਦਾਂ ਹੁਣ ਫਿਲਮਾਂ ਦੇ ਆਫਰ ਤਾਂ ਆਉਣੇ ਸ਼ੁਰੂ ਹੋ ਗਏ ਹਨਾ, ਜਲਦੀ ਦੇਖਾਂਗੇ ਵੱਡੇ ਪਰਦੇ ਦੇ ਉੱਤੇ?
ਜੀ। ਚਲੋ ਪਰਮਾਤਮਾ ਇਹੀ ਆ ਭਾਜੀ ਦੁਆ ਸਾਡੀ ਕਿ ਸਾਨੂੰ ਵੱਡੇ ਪਰਦੇ 'ਤੇ ਜਲਦੀ ਕੰਮ ਮਿਲੇ, ਕਿਉਂਕਿ ਮੈਂ ਮੇਰਾ ਸਭ ਤੋਂ ਵੱਡਾ ਸੁਪਨਾ ਪ ਵੱਡੇ ਪਰਦੇ ਦਾ ਹੀ ਹੈ ਜੀ।
ਹਾਂ।
ਮੈਂ ਕੰਮ ਕਰਿਆ, ਇਸੇ ਕਰਕੇ ਮਿਹਨਤ ਕਰ ਰਿਹਾ, ਕੁਛ ਵਧੀਆ ਤੋਂ ਵਧੀਆ ਲੈ ਕੇ ਆਉਂਦੇ ਹਾਂ ਕਿ ਕੋਈ ਸਾਨੂੰ ਸਪੋਰਟ ਕਰੂਗਾ, ਅਸੀਂ ਵੱਡੇ ਪਰਦੇ 'ਤੇ ਆਉਣ ਦੀ ਮੈਂ ਕੋਸ਼ਿਸ਼ ਕਰਾਂਗਾ, ਮੈਂ ਵੱਡੇ ਪਰਦੇ 'ਤੇ ਬਹੁਤ ਜਲਦੀ ਆਵਾਂ।
ਕਿਆ ਬਾਤ ਹੈ। ਹਾਂ। ਕਿਆ ਬਾਤ ਹੈ ਭਾਈ, ਆਹ ਜਿਹੜੀ ਤੁਹਾਡੀ ਟੀਮ ਹੈ ਮੈਨੂੰ ਲੱਗਦਾ ਇਹ ਕਰੰਟ ਪੂਰਾ ਹੈ ਇਹਨਾਂ ਭੈਣਾਂ ਦੇ ਵਿੱਚ ਨਹੀਂ ਆ।
ਜੀ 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 ਇਹ ਭੈਣਾਂ ਦੇ ਵਿੱਚ ਬਹੁਤ ਜ਼ਿਆਦਾ।
ਇਹਨਾਂ ਨਾਲ ਇੰਟਰੋਡਿਊਸ ਕਰਾਇਆ, ਇੱਕ ਭੈਣ ਬੜੀ ਇਹਦੇ ਵਿੱਚ ਚਲਾਕ ਦੀ ਹੈ ਤੁਹਾਡੀ, ਉਹ ਭੈਣ ਨਾਲ ਪਹਿਲਾਂ।
ਹਾਂਜੀ, ਇਹ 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 ਭੈਣ ਨਿੱਕੀ ਨਾਮ ਇਹਦਾ ਨਾਮ ਹੈ ਨਾ, ਇਹ ਇਹਨੂੰ ਆਪਾਂ ਨਿੱਕੀ ਕਹਿੰਦੇ ਹਾਂ ਵੀਡੀਓ ਦੇ ਵਿੱਚ।
ਹਾਂ। ਹਾਂ। ਅੱਛਾ।
ਇਹਦਾ ਨਾਮ ਭੈਣ ਦਾ ਤਨੂ ਆ, ਉਹ ਪਿੱਛੇ ਵੀਰਾਂ ਬੈਠੀ ਵੀਰ ਕੌਰ, ਅਤੇ ਇਹ ਸਾਡੀ ਭੈਣ ਸਿੰਮਾ, ਅਤੇ ਉਹ ਭੈਣ ਲక్ష్ਮੀ, ਅਤੇ ਉਹ ਪਿੱਛੇ ਭੈਣ ਜੱਸੀ, ਉਹਦੇ 'ਚ ਵੀ ਪੂਰਾ ਕਰੰਟ ਆ।
ਹਾਂ। ਅੱਛਾ। ਅੱਛਾ। ਹੂੰ।
ਆਹ ਦੋਨਾਂ 'ਚ।
ਇਹ ਤਾਂ ਮੈਨੂੰ ਲੱਗਦਾ ਜੱਸੀ ਲੜਾਕੀ ਜੱਸੀ ਕਿ ਨਹੀਂ ਤੁਹਾਡੀ ਇਹ?
ਹਾਂਜੀ ਹਾਂਜੀ, ਇਹ ਸਾਰਿਆਂ 'ਚ ਲੜਾਕੀ, ਇਹ ਬੇਇੱਜ਼ਤੀ ਬਹੁਤ ਕਰਦੀ ਹੈ।
ਅੱਛਾ ਅੱਛਾ, ਜਦੋਂ ਇੱਥੇ ਆ ਜਿਹੜਾ ਗੁਰੀ ਬਾਈ ਦੇ ਲਾਗੇ, ਗੁਰੀ ਬਾਈ ਵੀ ਪਛਾਣ ਦਾ ਮੁਹਤਾਜ ਨਹੀਂ ਹੈ।
ਹਾਂਜੀ। ਹਾਂਜੀ।
ਇਹ ਗੁਰੂ ਬਾਈ ਨੂੰ ਵੀ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਵੀਡੀਓਜ਼ ਦੇਖੀਆਂ ਹੋਣਗੀਆਂ, ਰੋਸਟ ਕਰਦਾ ਹੈ ਬਾਈ।
ਹਾਂ।
ਤੇ ਅੱਛਾ, ਕਿੱਥੋਂ ਦੀਆਂ ਗੱਲਾਂ ਇੰਨੀਆਂ ਤੈਨੂੰ ਕੁੜੀਏ?
ਇਹ ਭਾਜੀ ਦੱਸ ਦੇ।
ਅੱਛਾ, ਹੁਣ ਦੇਖ ਕਿੱਡੀ ਭੋਲੀ ਜੀ ਭਾਈ, ਉੱਥੇ ਤਾਂ ਤੁਹਾਨੂੰ ਗੱਲ ਮੂੰਹੋਂ ਨਹੀਂ ਨਿਕਲਣ ਦਿੰਦੀ ਏ।
ਹਾਂਜੀ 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 ਭਾਜੀ, ਇਹ ਕਾਕਾ ਕੱਲ ਵਾਲੀ ਉਹ ਡਾਇਲੋਗ ਯਾਦ ਹੈ ਲਾਸਟ ਵਾਲਾ,
ਹੈਂ,
ਲਾਸਟ ਵਾਲਾ।
ਬੋਲ ਕੇ ਸੁਣਾ ਫਿਰ ਇੱਕ ਡਾਇਲੋਗ। ਹਾਂ।
ਜਿਹੜਾ ਮੈਨੂੰ ਕਹੇ ਬਾਹਰ ਨਿਕਲੋ ਇਦਾਂ ਸੀ, ਬਾਹਰ ਨਿਕਲੋ।
ਹੂੰ।
ਬਾਹਰ ਨਿਕਲੋ ਵੇ ਬਿਮਾਰੀ ਪੈਣਾ, ਉਦੋਂ ਬਾਹਰ ਆਉਣਾ ਜਦੋਂ ਅਗਲੇ ਸਿਰ ਪਾੜ ਗਏ।
ਹਾਂ, ਉਹ ਇਹੋ ਹੀ ਸਰਕਾਰੀ ਕਣਕ ਵਿੱਚ ਬੋਲਿਆ ਸੀ, ਬਾਹਰ ਨਿਕਲੋ ਵੀ।
ਅੱਛਾ, ਇੱਕ ਉਹ ਸਰਕਾਰੀ ਕਣਕ ਵਾਲਾ ਵੀ ਸੁਣਾ ਦਿਓ ਜਿਹੜਾ।
ਹਾਂ, ਬਾਹਰ ਨਿਕਲੋ ਵੇ ਬਿਮਾਰੀ ਪੈਣਾ, ਡੀਪੂ ਵਾਲੀ ਕਣਕ ਖਾ ਖਾ ਤੂੰ ਢਿੱਡ ਵਧਾਏ ਆ, ਉਦੋਂ ਬਾਹਰ ਆਉਣਾ ਜਦੋਂ ਅਗਲੇ ਸਿਰ ਪਾੜ ਗਏ।
ਕਿਆ ਬਾਤ ਹੈ। ਇਹ ਭਾਈ ਬੜੀਆਂ ਜਿਹੜੀਆਂ ਆਮ ਸਮਾਜ ਦੇ ਵਿੱਚ ਗੱਲਾਂ ਹੁੰਦੀਆਂ ਹਨਾ, ਇਹ ਸਾਰੀਆਂ ਉਹ ਵੀ ਗੱਲਾਂ ਬਾਤਾਂ ਨੇ।
ਜੀ ਭਾਜੀ, ਮੈਂ ਉਹੀ ਮੈਂ ਪਹਿਲਾਂ ਵੀ ਤੁਹਾਡੇ ਆਫ ਕੈਮਰਾ ਗੱਲ ਕਰਦਾ ਸੀਗਾ ਕਿ ਆਪਣੇ ਪੰਜਾਬ ਦੇ ਵਿੱਚੋਂ ਭਾਜੀ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਆ, ਜਿਹਦੇ ਉਹਦੇ ਠੇਠ ਪੰਜਾਬੀ ਦੇ ਲਫ਼ਜ਼ ਆ ਭਾਜੀ, ਉਹ ਅੱਜ ਅਲੋਪ ਹੋ ਰਹੇ ਆ।
ਹਾਂ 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 ਹਾਂ
ਅੱਜ ਨਵੀਂ ਜਨਰੇਸ਼ਨ ਦੇ ਬੱਚਿਆਂ ਨੂੰ ਪੁੱਛ ਕੇ ਦੇਖੋ, ਕਿਸੇ ਨੂੰ ਕੁਝ ਨਹੀਂ ਪਤਾ ਕਿ ਪਿੱਛੇ ਕੀ ਸੀਗਾ, ਪਿੱਛੇ ਦੀ ਕਿਹੜੀ ਭਾਸ਼ਾ ਸੀਗੀ ਆਪਣੀ, ਹੈ ਨਾ।
ਹਾਂ ਹਾਂ ਹਾਂ
ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਉਹਨਾਂ ਸ਼ਬਦਾਂ ਨੂੰ ਯੂਜ਼ ਕੀਤਾ ਜਾਵੇ, ਉਹੋ ਜਿਹਾ ਮਾਹੌਲ ਭੈਣਾਂ ਭਰਾਵਾਂ ਨੂੰ ਵਿਖਾਇਆ ਜਾਵੇ ਕਿ ਜਿਹਦੇ ਨਾਲ ਪਤਾ ਲੱਗਿਆ ਕਿ ਕਿਵੇਂ ਦੀ ਆ ਪਹਿਲੇ ਸਮੇਂ ਦੇ ਵਿੱਚ ਕਿੱਦਾਂ ਦੀ ਬੋਲੀ ਜਾਂ ਸਾਡੀ ਪੰਜਾਬੀ ਮਾਂ ਬੋਲੀ ਜਾਂ ਜਿਹੜੀ ਠੇਠ ਪੰਜਾਬੀ ਆ
ਹਾਂ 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 ਹਾਂ
ਉਂਗਲ ਚੁੱਕ ਲਾ ਕੈਮਰੇ ਤੋਂ,
ਸਾਡੀ, ਉਹਦੇ ਲਫ਼ਜ਼ ਕੀ ਆ।
ਹਾਂ ਹਾਂ ਮੈਂ ਕੈਮਰਾਮੈਨ ਨੂੰ ਬਾਈ ਨੂੰ ਕਹੂੰਗਾ ਵੀ ਇਧਰੋਂ ਥੋੜਾ ਕੈਮਰੇ ਨੂੰ ਇਧਰਲੇ ਪਾਸਿਓਂ ਆਪਰੇਟ ਕਰ ਦੇ।
ਕੈਮਰੇ ਤੋਂ ਉਂਗਲ, ਤੇਰੀ ਉਂਗਲ ਆਉਣ ਦੀ ਕੈਮਰੇ ਤੇ
ਇਹ ਇਧਰਲੇ ਪਾਸਿਓਂ ਬਾਈ ਥੋੜਾ ਲਾਈਟ ਪੈਂਦੀ ਇਧਰੋਂ। ਅੱਛਾ ਕਾਕੂ ਬਾਈ, ਇਹ ਟੀਮ ਕਿਵੇਂ ਬਣੀ ਆ? ਹੁਣ ਤਾਂ ਮੈਨੂੰ ਲੱਗਦਾ ਗੁਰੀ ਬਾਈ ਤੁਹਾਡੇ ਕੋਲੋਂ ਬਟਾਲੇ ਤੋਂ ਆ ਰਿਹਾ, ਬਾਈ
ਉਂਗਲ।
ਸਿਮਰਾ ਜੀ
ਸਮਰ ਤੁਹਾਡੇ ਕੋਲੋਂ ਕਿੱਡੀ ਦੂਰੋਂ ਆ ਰਿਹਾ। ਕਿਵੇਂ ਸਾਰੇ ਲੋਕਾਂ ਨੂੰ ਇਕੱਠੇ ਕਰ, ਜੇ ਇੱਕ ਬੰਦੇ ਦਾ ਕੰਮ ਚੱਲ ਜੇ ਬੰਦਾ ਕਹਿੰਦਾ ਦਫਾ ਕਰ ਮੈਂ ਕੀ ਲੈਣਾ, ਕਿਵੇਂ ਸਾਰੀ ਟੀਮ ਇਕੱਠੀ ਕਰ ਰਹੇ ਹੋ ਤੁਸੀਂ?
ਜੀ ਇਹ ਸਾਰੀ ਟੀਮ ਵੀਰੇ ਬਸ ਭਾਜੀ ਇਦਾਂ ਹੀ ਹੈ, ਇਹ ਸਾਰੇ ਭਰਾ ਹੀ ਆ। ਗੁਰੀ ਬਟਾਲਾ ਵੀਰਾ ਵੀ ਹਨਾ, ਇਹਨੂੰ ਤੇ ਦੱਸਣ ਦੀ ਲੋੜ ਹੀ ਨਹੀਂ ਆ, ਸਾਰੇ ਜਾਣਦੇ ਆ ਵੀਰੇ ਨੂੰ ਹਨਾ।
ਹਾਂ ਹਾਂ
ਇਹ ਸਮਰ ਬਾਈ ਹੁਣੀ ਆ, ਉਹ ਵੀਰਾ ਆਪਣਾ ਉਹ ਵੀ ਸਮਰ ਸਾਹਿਬ ਦਾ।
ਹਾਂ
ਤੇ ਇਦਾਂ ਵਾ ਕਿ ਸਾਰੇ ਭਰਾ ਹੀ ਆਪਣੇ, ਜਦੋਂ ਕਰੀਦਾ ਕੰਮ ਸਾਰੇ ਫਿਰ ਇਕੱਠੇ ਟੀਮ ਵਰਕ ਹੀ ਕਰੀਦਾ।
ਹਾਂ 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 ਸਮਰ ਬਾਈ ਹੁਣ ਨਾਲ ਥੋੜੀ ਜਿਹੀ ਗੱਲ ਕਰਾਂਗੇ।
ਹਾਂਜੀ
ਸਮਰ ਬਾਈ, ਕਿਵੇਂ ਲੱਗਦਾ ਜਦੋਂ ਟੀਮ ਨਾਲ ਛੋਟੇ ਛੋਟੇ ਬੱਚਿਆਂ ਨਾਲ, ਐਕਟਿੰਗ ਦਾ ਕੀੜਾ ਸੀਗਾ ਤੁਹਾਨੂੰ?
ਮੈਨੂੰ ਭਾਜੀ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਐਕਟਿੰਗ ਦਾ ਕੀੜਾ ਇਹ ਭਰਾ ਦੇ ਕਰਕੇ ਜਾਗਿਆ, ਵੈਸੇ ਕੋਈ ਐਕਟਿੰਗ ਦਾ ਕੀੜਾ ਨਹੀਂ, ਇਹਨਾਂ ਦੇ ਬਦੌਲਤ ਅੱਜ ਜੋ ਵੀ ਹੈ ਨਾ, ਵੀ ਜੋ ਜਿੰਨਾ ਕੁ ਕੈਰੀਅਰ, ਜਿੰਨਾ ਕੁ ਕਰੈਕਟਰ ਸਾਨੂੰ ਦਿੰਦੇ ਨਾ, ਇਹਨਾਂ ਦੇ ਅਕੋਰਡਿੰਗ ਹੀ ਨਿਭਾ ਪਾਉਂਦੇ।
ਹਾਂ ਹਾਂ
ਉੱਦਾਂ ਸਾਨੂੰ ਕੋਈ ਹੈ ਨਹੀਂ ਐਕਟ ਪਰਮਾਤਮਾ ਵੱਲੋਂ ਚੱਲੀ ਜਾਂਦਾ ਬਸ ਬਸ ਬਸ।
ਇਹ ਬਸ ਇਹ ਇਹ ਯਾਰ ਨੇ ਕਿਹਾ ਤੇ ਅੱਗੇ ਆ ਗਿਆ ਕੰਮ ਹੈ। ਅੱਛਾ ਗੁਰੀ ਬਾਈ, ਕਿਵੇਂ ਮਿਲੇ ਤੁਸੀਂ, ਕਿਵੇਂ ਮਿਲੇ ਤੁਸੀਂ ਬਾਈ ਨੂੰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮਿਲੇ ਤਾਂ ਆਪਾਂ, ਯਾਰੀ ਤੁਹਾਡੀ ਬਹੁਤ ਪੁਰਾਣੀ ਆ ਆ ਤੋਂ ਉਦੋਂ ਤਾਂ ਆਪਾਂ ਫੇਮਸ ਵੀ ਹੈ ਨਹੀਂ ਨਾ ਮੈਂ ਬਣਾਏ, ਤੇ ਇਦਾਂ ਹੀ ਆਪਾਂ ਮੇਰਾ ਹੋਟਲ ਲਾਈਨ ਦੇ ਵਿੱਚ ਕੰਮ ਕਰਦਾ ਮੈਂ, ਤੇ ਵੀਰ ਹੋਣੀ ਉੱਥੇ ਆਉਂਦੇ ਸੀ ਸਾਰੇ ਭਰਾ, ਤੇ ਉੱਥੇ ਆਪਾਂ ਬਹਿੰਦੇ ਖਲੋਂਦੇ ਨੇ, ਤੇ ਇਦਾਂ ਪਿਆਰ ਵੱਧਦਾ ਵੱਧਦਾ ਵੱਧ ਗਿਆ ਬਸ ਇਦਾਂ ਹੀ।
ਹਾਂ ਹਾਂ ਅੱਛਾ, ਹੁਣ ਅੱਗੇ ਤੋਂ ਅੱਗੇ ਇਕੱਠੇ ਐਕਟ ਕਰ ਰਹੇ ਹੋ ਸਾਰੇ ਹੈਂ?
ਹਾਂ, ਇਕੱਠੇ ਐਕਟ ਕਰਾਂਗੇ ਹੁਣ, ਗਾੜੀ ਜਿੰਨੀਆਂ ਵੀਡੀਓ ਆਉਣਗੀਆਂ ਸਾਡੀਆਂ ਆਉਣਗੀਆਂ, ਧੱਕ ਪਾਵਾਂਗੇ ਪੂਰੀ, ਓਕੇ ਕਰਾਵਾਂਗੇ, ਟੈਨਸ਼ਨ
ਕਿਆ ਬਾਤ ਹੈ। ਅੱਛਾ ਬਾਈ, ਜਿੱਦਾਂ ਹੁਣ ਤੁਹਾਡੀ,
ਭਾਜੀ ਇਹਨਾਂ ਦਾ ਇੱਕ ਮਿੰਟ, ਇਹਨਾਂ ਦਾ ਇੱਕ ਵਾਰੀ ਡਾਇਲੌਗ ਤੇ ਸੁਣੋ ਭਾਈ ਦਾ।
ਮੈਂ ਚਾਹੂੰਗਾ ਸੁਣਾ ਦਿਓ ਬਾਈ, ਤੁਸੀਂ ਵੀ ਆਪਣਾ ਜ਼ਰੂਰ ਟੈਲੈਂਟ ਦੱਸਿਓ।
ਹਾਂਜੀ।
ਹਾਂ
ਉਹ ਟੈਲੈਂਟ ਪਤਾ ਗੱਲ ਕੀ ਆ, ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿੰਨੀਆਂ ਮੈਂ ਰੋਸਟ ਵੀਡੀਓ ਕਰਦਾ ਨਾ, ਲੋਕੀ ਕਹਿ ਦਿੰਦੇ ਤੂੰ ਉਹਨਾਂ ਨੂੰ, ਉਹ ਤੁਹਾਨੂੰ ਕੁਝ ਕਹਿੰਦੇ ਨਹੀਂ ਫਲਾਂ ਢਿਮਕਾ ਨਾ।
ਹਾਂ ਹਾਂ
ਰੋਸਟ ਤੁਸੀਂ ਵੇਖਿਆ ਹੋਣਾ ਕਿ ਸਾਰੇ ਕਰਦੇ ਆ, ਕਿਉਂਕਿ ਉਹਦੇ ਵਿੱਚ ਸਾਰਿਆਂ ਮਾਂ ਭੈਣ ਨੂੰ ਗਾਲਾਂ, ਕਦੇ ਕਿਸੇ ਨੂੰ ਗਾਲਾਂ, ਪਰ ਮੇਰੇ ਰੋਸਟ ਦੇ ਵਿੱਚ ਤੁਸੀਂ ਇਹ ਚੀਜ਼ ਨਹੀਂ ਵੇਖੋਗੇ।
ਹਾਂ ਬਿਲਕੁਲ ਸਾਫ਼ ਸੁਥਰਾ।
ਹਾਂਜੀ
ਇਹ ਤੁਸੀਂ ਕੁੜੀਆਂ ਵੀ ਵੇਖ ਸਕਦੀਆਂ, ਫੈਮਿਲੀ ਵੀ ਵੇਖ ਸਕਦੀ ਹੈ ਤੇ ਮੁੰਡੇ ਵੀ ਵੇਖ ਸਕਦੇ, ਜਿਹੜਾ ਮਰਜ਼ੀ ਵੇਖ ਸਕਦਾ।
ਹਾਂ ਹਾਂ
ਇਦਾਂ ਦੇ ਰੋਸਟ ਆਪਾਂ ਕਰਦੇ ਆ।
ਤੇ ਇਹ ਕੀੜਾ ਮੈਨੂੰ ਪਹਿਲਾਂ ਵੀ ਹੈਗਾ ਸੀ, ਪਰ ਮੈਂ ਸੋਚਿਆ ਕਿ ਯਾਰ ਸਾਰੇ ਗਾਲਾਂ ਕੱਢਦੇ, ਆਪਾਂ ਕਿਉਂ ਨਾ ਕੁਝ ਡਿਫਰੈਂਟ ਕਰੀਏ।
ਹਾਂ।
ਇਸ ਕਰਕੇ ਮੈਂ ਕੰਟੈਂਟ ਲੈ ਕੇ ਆਇਆ ਤੇ ਬਹੁਤ ਪਿਆਰ ਦਿੱਤਾ ਲੋਕਾਂ ਨੇ।
ਮੈਂ ਚਾਹੂੰਗਾ ਡਾਇਲੋਗ ਜਿਹੜਾ ਮਸ਼ਹੂਰ ਜਿਹਾ ਤੁਹਾਡਾ ਸੁਣਾ ਦਿਓ ਇੱਕ।
ਹਾਂਜੀ, ਉਹ ਵਾਲਾ ਹੀ ਤੇ ਸਭ ਤੋਂ ਪਹਿਲਾਂ ਤਾਂ ਇਹ ਮਸ਼ਹੂਰ ਹੋਇਆ, ਉਹ ਜਾਨਵੀ ਛਾਟੇ ਵਾਲੀ ਸੀ ਨਾ, ਤੇ ਉਹ ਕਹਿੰਦੀ ਕਹਿੰਦੀ ਮੇਰੀ ਖੂਬਸੂਰਤੀ ਦਾ ਰਾਜ ਆ ਇਹ ਫਰੂਟਸ, ਤੇ ਉੱਤੇ ਮੈਂ ਰੋਸਟ ਕੀਤਾ ਤੇ ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਚੱਕੋ ਚਾਹ ਨਾ ਸੰਤਰੇ, ਚਾਹ ਨਾਲ ਸੰਤਰੇ ਵੀ ਚਕਾਏ ਆ, ਮੱਠੀਆਂ ਵੀ ਚਕਾਈਆਂ, ਬੜਾ ਕੁਛ।
ਹਾਂ ਹਾਂ ਹਾਂ। ਅੱਛਾ।
ਤੇ ਬਾਕੀ ਜਦੋਂ ਇੱਕ ਮੈਂ ਜਾਂਦਾ ਹੁੰਦਾ ਇੱਦਾਂ, ਮਤਲਬ ਕਾਕਾ ਕਾ ਤੁਸੀਂ ਨਿਊਜ਼ੀਲੈਂਡ ਤੋਂ ਵੇਖਣਾ, ਉਹਨਾਂ ਦੀ ਕਾਪੀ ਕਰੀ ਦੀ, ਹਾਂ ਕਾਕੇ ਕਿੱਥੇ ਚੱਲਿਆ ਏ, ਕਾਕਾ ਅੰਮ੍ਰਿਤਸਰ ਚੱਲਿਆ ਏ, ਗਾੜੀ ਕਹਿ ਦੇਣਾ ਓਕੇ।
ਹਾਂ ਹਾਂ ਹਾਂ
ਤੇ ਓਕੇ ਜਿਹੜਾ ਲੋਕਾਂ ਨੇ ਬਹੁਤ ਪਿਆਰ ਦਿੱਤਾ ਓਕੇ ਨੂੰ।
ਹਾਂ।
ਹੁਣ ਜਿੱਥੇ ਜਾਈਦਾ ਸਾਰੇ ਵੀਰ ਭਰਾ ਕਹਿੰਦੇ ਓਕੇ ਓਕੇ ਓਕੇ, ਬਸ ਇਹੀ ਓਕੇ ਰਿਪੋਰਟ ਹੋ ਗਈ ਉਦੋਂ ਦੀ।
ਕਿਆ ਬਾਤ ਹੈ। ਅੱਛਾ ਭਾਈ, ਤੁਹਾਡਾ ਪਰਿਵਾਰ ਫਿਰ ਹੁਣ ਕਿਵੇਂ ਦੇਖਦਾ? ਐਕਟਰ ਐਕਟਰ ਵਾਲੀ ਫੀਲਿੰਗ ਆਉਂਦੀ ਮਾੜੀ ਮਾੜੀ?
ਹਾਂ ਚਲੋ ਭਾਜੀ, ਜਦੋਂ ਮਿਲਦੇ ਆ ਹਨਾ, ਜਦੋਂ ਚਾਰ ਭਰਾ ਇਕੱਠੇ ਹੋ ਕੇ ਮਿਲਦੇ, ਉਦੋਂ ਤੇ ਪਰਮਾਤਮਾ ਦਾ ਮੈਂ ਇਹ ਸ਼ੁਕਰ ਕਰਦਾ ਨਾ ਕਿ ਸੱਚੇ ਪਾਤਸ਼ਾਹ ਤੇਰਾ ਬਹੁਤ ਜ਼ਿਆਦਾ ਸ਼ੁਕਰ ਆ, ਤੂੰ ਮੈਨੂੰ ਇਸ ਲੈਵਲ 'ਤੇ ਇਸ ਯੋਗਾ ਕੀਤਾ ਕਿ ਅੱਜ ਚਾਰ ਭਰਾ ਮੇਰੇ ਆ ਲਾਗੇ ਆ ਕੇ ਮੈਨੂੰ ਇੰਨਾ ਪਿਆਰ ਦਿੰਦੇ ਆ, ਮੇਰੇ ਨਾਲ ਫੋਟੋਆਂ ਕਰਾ ਰਹੇ ਆ।
ਹਾਂ ਹਾਂ ਹਾਂ। ਹੂੰ
ਚਲੋ ਉਸ ਵਾਹਿਗੁਰੂ ਦਾ ਸ਼ੁਕਰ ਆ ਨਾ ਜਿਹਨੇ ਇੰਨਾ ਦਿੱਤਾ ਸਾਨੂੰ।
ਹੂੰ ਹੂੰ।
ਜੀ।
ਅੱਛਾ, ਇਹ ਇੱਕ ਅੱਧਾ ਸਵਾਲ ਹੋਰ ਲਵਾਂਗਾ। ਮਹਾਰਾਜ ਨੇ ਸਾਰਾ ਕੁਝ ਤਰੱਕੀ ਸਾਰਾ ਕੁਝ ਦਿੱਤਾ, ਲਗਾਤਾਰ ਕੰਮ ਚੱਲ ਰਿਹਾ, ਮਿਹਨਤ ਕਰ ਰਹੇ ਹੋ,
ਜੀ ਭਾਜੀ, ਹਾਂਜੀ।
ਕੈਮਰੇ ਦੀ ਗੱਲ
ਹੁਣ ਡਾਕਟਰੀ ਵਾਲੇ ਗਾਹਕ ਮੁੜਦੇ ਕਿ ਨਹੀਂ ਇੱਧਰਲੇ ਪਾਸਿਓਂ?
ਚਲੋ ਭਾਜੀ, ਉਹ ਐਕਚੁਅਲੀ ਉਹ ਵੀ ਮੇਰਾ ਨਾ ਇੱਕ ਪਾਰਟ ਟਾਈਮ ਹੀ ਲਾ ਲਓ ਤੁਸੀਂ।
ਹਾਂ ਹਾਂ।
ਜਦੋਂ ਮੈਂ ਵੀਡੀਓ ਤੋਂ ਫ੍ਰੀ ਹੁੰਦਾ ਭਾਜੀ, ਅਤੇ ਉਦੋਂ ਫਿਰ ਮੈਂ ਆਪਣੇ ਕਲੀਨਿਕ ਦੇ ਵੀ ਨਾਲ ਬੈਠ ਜਾਂਦਾ।
ਕਿਆ ਬਾਤ ਹੈ।
ਹਾਂਜੀ, ਜਦੋਂ ਉਹਨਾਂ ਨੂੰ ਵੀ ਟਾਈਮ।
ਠੀਕ ਹੈ। ਇਹ ਵੰਸ਼ ਦੇ ਦਾਦੀ ਜੀ ਨੇ, ਮੈਂ ਚਾਹੂੰਗਾ ਮਾੜਾ ਜਿਹਾ ਬੁਲਾਇਓ ਇਹਨਾਂ ਨਾਲ ਵੀ ਜ਼ਰੂਰ।
ਹਾਂਜੀ ਹਾਂਜੀ। ਆ ਜਾਓ ਆ ਜਾਓ ਆ ਜਾਓ ਬੀਬੀ, ਆ ਜਾ।
ਇਹਨਾਂ ਦਾ ਪੋਤਰਾ ਇੰਨਾ ਚਿੱਟ ਹੋਇਆ ਪਿਆ ਤਾਂ ਇਹਨਾਂ ਦੇ ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਹਾਂ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਗੁਰਦੀਪ ਕੌਰ।
ਇਹ ਕਿਵੇਂ ਲੱਗਦਾ ਜਦੋਂ ਪੋਤਾ ਗੱਲਾਂ ਗੁੱਲਾਂ ਟੀਚਰਾਂ ਫਿਰ?
ਮੇਰਾ ਪੋਤਾ ਬਹੁਤ ਪਿਆਰ ਕਰਦਾ, ਬਹੁਤ ਬਹੁਤ ਜ਼ਿਆਦਾ ਵਧੀਆ ਗੱਲਾਂ ਕਰਦਾ ਵਾ।
ਅੱਛਾ, ਇਹ ਘਰ ਘਰ ਅੱਛਾ, ਘਰ ਵੀ ਐਂ ਟੀਚਰਾਂ ਦੀਆਂ ਮਾਰਦਾ ਰਹਿੰਦਾ?
ਮੈਂ ਬਹੁਤ ਪਿਆਰ ਕਰਦੀ ਹਾਂ। ਹਾਂ, ਇਤਨਾ ਹੀ ਹੈ, ਬਹੁਤ ਜ਼ਿਆਦੀਆਂ।
ਹੂੰ। ਇਹ ਬਚਪਨ ਤੋਂ ਜਦੋਂ ਦਾ ਬੋਲਣਾ ਸ਼ੁਰੂ ਕੀਤਾ ਐਂ ਟੀਚਰਾਂ?
ਹਾਂ, ਬਹੁਤ ਕਦੇ ਐ ਕੋਈ ਗੱਲ ਜਿਹੜੀ ਆਖਣੀ, ਜੇ ਨਹੀਂ ਵੀ ਆਖਣੀ, ਉਹ ਵੀ ਆਖ ਦਿੰਦਾ।
ਅੱਛਾ।
ਹਾਂ, ਬਹੁਤ ਜ਼ਿਆਦਾ।
ਅੱਛਾ, ਫਿਰ ਪੋਤੇ ਨੇ ਕੋਈ ਦਾਦੀ ਨੂੰ ਗਿਫਟ ਦਿੱਤਾ ਆਪਣੀ ਕਮਾਈ ਦੇ ਵਿੱਚੋਂ ਕਦੀ?
ਮੈਂ ਆਖਦੀ ਨਹੀਂ, ਕੋਈ ਗੱਲ ਨਹੀਂ ਪੁੱਤ, ਮੇਰੇ ਕੋਲ ਹੈਗੇ ਆ, ਮੇਰੀ ਪੈਨਸ਼ਨ ਆਉਂਦੀ ਆ।
ਅੱਛਾ।
ਮੈਂ ਇਹਨੂੰ ਘਲਾਉਣੀ ਆ, ਮੈਂ ਨਹੀਂ ਵੀ ਜਾ, ਇਹ ਕੰਮ ਬਹੁਤ ਸੋਹਣਾ ਕੰਮ ਆ।
ਹਾਂ। ਹੂੰ।
ਸਾਰੇ ਬਹੁਤ ਪਿਆਰ ਕਰਦੇ।
ਫਿਲਮਾਂ ਹੀ ਦੇਖਣਾ ਪੋਤੇ ਨੂੰ ਹੁਣ।
ਥੋੜਾ ਥੋੜਾ ਕਲੋਜ਼ ਪਾਲਾ।
ਜਿੰਨੇ ਮੇਰੇ ਜਿੰਨੇ ਮੇਰੇ ਰਿਸ਼ਤੇਦਾਰ ਬਹੁਤ ਪਿਆਰ ਕਰਦੇ ਆ, ਸਾਰੇ ਖੁਸ਼ ਬੜੇ ਆ।
ਹਾਂ ਹਾਂ। ਕਹਿੰਦੇ ਆ ਉਹ ਫਲਾਣੇ ਵੰਸ਼ ਦੀ ਦਾਦੀ ਜਾ ਰਹੀ।
ਹਾਂ ਹਾਂ, ਮੈਂ ਜਾਂਦੀ, ਜਿੱਥੇ ਜਾਂਦੀ ਵਾਂਢੇ ਕਿਤੇ ਸਾਰੇ ਤੇ ਫੋਟੋ ਲਵਾਉਂਦੇ ਆ, ਬਹੁਤ ਪਿਆਰ ਕਰਦੇ ਆ।
ਹਾਂ
ਮੈਂ ਅਖੰਡ ਪਾਠ ਤੇ ਵੀ ਕਿਤੇ ਲੈ ਜਾਵਾਂ, ਮਕਾਨੇ ਲੈ ਜਾਵਾਂ, ਉੱਥੇ ਵੀ ਇਹ ਬਹੁਤ ਲੋਕੀ ਉਹਨਾਂ ਉੱਧਰ ਧਿਆਨ ਨਹੀਂ ਦਿੰਦੇ, ਇਹਦੀ ਇਹਨੂੰ ਜ਼ਿਆਦੀਆਂ ਜੱਫੀਆਂ ਪਾ ਫੋਟੋ ਲਵਾਉਂਦੇ।
ਹਾਂ। ਅੱਛਾ, ਕਿਆ ਬਾਤ ਹੈ, ਬੜੀ ਚੰਗੀ ਗੱਲ ਹੈ। ਅੱਛਾ, ਲਾਸਟ ਮੈਂ ਮੈਂ ਕਾਕੂ ਬਾਈ ਸਵਾਲ ਹੈ, ਆਖਰੀ ਸਵਾਲ ਹੈ।
ਜੀ।
ਵਿਸ਼ਵਾਸ ਬਹੁਤ ਵੱਡੀ ਚੀਜ਼ ਹੈ।
ਜੀ ਜੀ।
ਇਹ ਛੋਟੀਆਂ ਛੋਟੀਆਂ ਬੱਚੀਆਂ ਤੁਹਾਡੇ ਕੋਲ ਆਉਂਦੀਆਂ, ਤੁਸੀਂ ਐਕਟ ਕਰਵਾਉਂਦੇ ਹੋ, ਇਹਨਾਂ ਦੇ ਮਾਪਿਆਂ ਦਾ ਕੀ ਰਿਐਕਸ਼ਨ ਰਹਿੰਦਾ ਜਦੋਂ ਪਹਿਲੇ ਦਿਨ ਗਏ ਸੀ ਤੇ ਅੱਜ ਕੀ ਹਾਲਾਤ ਨੇ?
ਜੀ। ਜੀ। ਭਾਜੀ ਬਹੁਤ ਵਧੀਆ। ਹਾਂ ਨਹੀਂ, ਰਿਐਕਸ਼ਨ ਤਾਂ ਬਹੁਤ ਵਧੀਆ ਭਾਜੀ। ਇਹ ਉਹਨਾਂ ਨੇ ਕਦੀ ਮਨਾ ਨਹੀਂ ਕਰਿਆ ਇਹਨਾਂ ਨੂੰ।
ਹਾਂ
ਜਦੋਂ ਵੀ ਮੇਰੇ ਕੋਲ ਆਉਂਦੀਆਂ ਵੀਡੀਓ ਬਣਾਉਣ, ਭਾਵੇਂ ਸਵੇਰ ਤੋਂ ਸ਼ਾਮ ਤੱਕ ਮੇਰੇ ਕੋਲ ਹੀ ਰਹਿੰਦੀਆਂ ਵਾ।
ਸਾਰੇ ਖੁਸ਼ ਹੁੰਦੇ।
ਹਾਂ
ਅਤੇ ਇਹਨਾਂ ਦਾ ਕਦੀ ਕੋਈ ਗੱਲ ਹੀ ਨਹੀਂ ਹੈ ਭਾਜੀ, ਮੇਰੀਆਂ ਭੈਣਾਂ ਛੋਟੀਆਂ ਹੈ ਨਾ, ਇਹਨਾਂ ਦੀ ਹਰ ਇੱਕ ਇਹਨਾਂ ਦੀ ਡਿਮਾਂਡ ਵੀ ਪੂਰੀ ਕਰੀ ਹੈ, ਜੋ ਮੰਗਣ, ਕਾਪੀਆਂ, ਪੈਨਸਲਾਂ, ਪੈੱਨ, ਬੈਗ, ਜੋ ਵੀ ਇਹਨਾਂ ਨੂੰ ਚਾਹੀਦਾ ਹੁੰਦਾ, ਖਾਣ ਪੀਣ ਨੂੰ ਚਾਹੀਦਾ ਹੁੰਦਾ, ਸਾਰਾ ਕੁਛ ਲੈ ਕੇ ਦੇਈਦਾ ਇਹਨਾਂ ਨੂੰ।
ਹਾਂ ਹਾਂ ਹਾਂ।
ਤੇ ਵਧੀਆ ਸਪੋਰਟ ਉਹਨਾਂ ਦੀ, ਉਹਨਾਂ ਨੇ ਕਦੀ ਨਹੀਂ ਕਿਹਾ। ਜਦੋਂ ਮੇਰੇ ਕੋਲ ਆਉਂਦੀਆਂ, ਇੱਥੇ ਲਾਗੇ ਹੀ ਆਉਂਦੇ ਆ ਜਾਂਦੇ ਆ ਸਾਰੇ, ਸਗੋਂ ਉਹਨਾਂ ਨੂੰ ਖੁਸ਼ੀ ਹੁੰਦੀ ਆ ਕਿ ਸਾਡੀਆਂ ਬੱਚੀਆਂ ਜਿੰਨੀਆਂ ਹਿੱਟ ਹੋ ਰਹੀਆਂ।
ਹੂੰ। ਆਖਰੀ ਸਵਾਲ ਮੇਰੇ ਮਨ 'ਚ ਆ ਗਿਆ, ਅੱਜ ਮਾਣ ਮਹਿਸੂਸ ਹੁੰਦਾ ਵੀ ਕੱਚਿਆਂ ਘਰਾਂ ਦੇ ਵਿੱਚ ਜੰਮੇ ਪਲੇ ਪੁੱਤ ਅੱਜ ਸਟਾਰ ਬਣੇ ਨੇ?
ਜੀ ਜੀ। ਮਾਣ ਤੇ ਭਾਜੀ ਬਹੁਤ ਹੁੰਦਾ ਵਾ, ਬਾਕੀ ਅਜੇ ਮੰਜ਼ਿਲ ਮੇਰੀ ਬਹੁਤ ਦੂਰ ਹੈ, ਮੈਂ ਵੱਡੇ ਪਰਦੇ 'ਤੇ ਜਾਣਾ ਚਾਹੁੰਦਾ। ਅਤੇ ਬਾਕੀ ਚਲੋ ਜਿੰਨਾ ਵੀ ਪਰਮਾਤਮਾ ਨੇ ਦਿੱਤਾ, ਬੜਾ ਮਾਣ ਹੈ ਇਸ ਚੀਜ਼ 'ਤੇ ਕਿ ਅਸੀਂ ਇੰਨੇ ਜੋਗੇ ਸੀਗੇ, ਵਾਹਿਗੁਰੂ ਨੇ ਇੱਥੇ ਤੱਕ ਲੈ ਕੇ ਆਂਦਾ।
ਹੂੰ।
ਬਾਕੀ ਜਿੰਨੇ ਵੀ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਜਿੰਨੇ ਵੀ ਸਾਨੂੰ ਪਿਆਰ ਕਰਦੇ ਆ, ਸਾਡੀਆਂ ਵੀਡੀਓ ਨੂੰ ਸਪੋਰਟ ਕਰਦੇ ਆ, ਉਹਨਾਂ ਦਾ ਦਿਲੋਂ thank you.
ਧੰਨਵਾਦ ਬਾਈ ਤੁਹਾਡਾ। ਅੱਜ ਰਵਾਉਣ ਵਾਲੇ ਤਾਂ ਬਹੁਤ ਨੇ ਸਮਾਜ ਦੇ ਵਿੱਚ, ਹਸਾਉਣ ਵਾਲੇ ਬਹੁਤ ਵਿਰਲੇ ਵਿਰਲੇ ਨੇ, ਤੇ ਤੁਸੀਂ ਸਾਰੇ ਸਮਾਜ ਨੂੰ ਉਸ ਮੈਨੂੰ ਲੱਗਦਾ ਡਿਪਰੈਸ਼ਨ ਚੋਂ ਕੱਢਣ ਦੇ ਵਿੱਚ ਇੱਕ ਦਵਾਈ ਦਾ ਹੀ ਕੰਮ ਕਰਦੇ ਹੋ।
ਜੀ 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 ਜੀ।
ਮੈਂ ਚਾਹੂੰਗਾ ਜਾਂਦੇ ਜਾਂਦੇ ਇੱਕ ਥੋੜ੍ਹਾ ਜਿਹਾ ਟੋਟਕਾ ਜ਼ਰੂਰ ਸੁਣਾ ਦਿਓ ਅੰਸ਼ ਤੁਸੀਂ ਦੋਨੋਂ ਜਣੇ।
ਅੱਛਾ, ਉਹ ਮੈਂ ਉਹ ਡਰਾਈਵਰ ਆ ਗਿਆ ਓਏ,
ਡਰਾਈਵਰ ਨੂੰ ਤਾਂ ਘੰਟਾ ਹੋ ਗਿਆ ਇਹਨੂੰ, ਪੰਜ ਵਾਰੀ ਉਹਨੇ ਚਾਹ ਪੀ ਲਈ ਆ, ਪੈਂਹਠ ਸੌ ਰੁਪਇਆ ਦੀ ਤਨਖਾਹ ਆ, ਪੰਜ ਹਜ਼ਾਰ ਦੀ ਉਹ ਚਾਹ ਪੀ ਜਾਂਦਾ।
ਜਾ ਉਹਨੂੰ ਆਵਾਜ਼ ਮਾਰ ਕੇ ਲਿਆ, ਕਿੱਦਾਂ ਘੋੜੇ ਵੇਚ ਕੇ ਸੁੱਤਾ। ਉਹ ਉਹ ਲੈ ਲਓ, ਉਹ ਬੱਸ ਵਾਲੀ ਆ, ਬੱਸ ਕੰਡਕਟਰ, ਹਾਂ ਉਹਦਾ ਕੀ।
ਕਿਆ ਬਾਤ ਹੈ, ਇਹ ਤੁਹਾਡੇ ਇੱਕ ਕੰਡਕਟਰ ਵਾਲੀ ਵੀਡੀਓ ਜਿਹੜੀ ਬੱਸ ਵਾਲੀ ਨਵੀਂ ਆਈ ਹੈ। ਤਾਂ ਬਾਈ ਤੁਹਾਡਾ, Vansh ਦਾ, ਤੁਹਾਡੀ ਸਾਰੀ ਟੀਮ ਦਾ, ਸਮਰ ਬਾਈ ਦਾ, ਗੁਰੀ ਬਾਈ ਦਾ, ਜਿੰਨੇ ਬਾਈ ਤੁਹਾਡੇ ਨਾਲ ਆ, ਜਿੰਨੀਆਂ ਭੈਣਾਂ, ਮਾਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਮਾਂ ਦਿੱਤਾ, ਸਮਾਂ ਕੱਢ ਕੇ ਤੁਸੀਂ ਗੱਲਬਾਤ ਕੀਤੀ, ਆਪਣੀ ਜ਼ਿੰਦਗੀ ਦੇ ਉੱਤੇ ਇੱਕ ਝਾਤ ਮਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਬਹੁਤ ਧੰਨਵਾਦ।
Thank you, ਤੁਹਾਡਾ ਵੀ ਬਹੁਤ ਬਹੁਤ thank you ਭਾਜੀ, ਤੁਸੀਂ ਇੰਨਾ ਟਾਈਮ ਦਿੱਤਾ ਸਾਨੂੰ, ਸਾਡੇ ਕੋਲ ਇੰਨੀ ਦੂਰੋਂ ਚੱਲ ਕੇ ਆਏ ਹੋ, ਸਾਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਏ ਹੋ, ਉਹਦੇ ਵਾਸਤੇ ਤੁਹਾਡਾ ਵੀ ਦਿਲੋਂ thank you ਭਾਜੀ।
ਤਾਂ Kaku Mehnian ਤੇ Vansh ਪੂਰੀ ਟੀਮ ਦੇਖੋ ਕਿੰਨੇ ਪਿਆਰ ਤੇ ਬੜੇ ਮੈਨੂੰ ਲੱਗਦਾ ਵੀ ਕੱਚੇ ਘਰਾਂ ਦੇ ਵਿੱਚੋਂ ਉੱਠ ਕੇ ਅੱਜ ਲੋਕਾਂ ਦੇ ਵੱਡੇ ਵੱਡੇ ਮਹਿੰਗੇ ਮਹਿੰਗੇ ਫੋਨਾਂ ਦੇ ਉੱਤੇ, ਮਹਿੰਗੀਆਂ ਮਹਿੰਗੀਆਂ ਐਲ ਈ ਡੀਆਂ ਦੇ ਉੱਤੇ ਪਹੁੰਚੇ ਨੇ। ਮਿਹਨਤ ਕਰ ਰਹੇ ਨੇ, ਮਿਹਨਤ ਕਰਕੇ ਅੱਜ ਸਮਾਜ ਦੇ ਵਿੱਚ ਆਏ ਨੇ, ਚੰਗਾ ਕੰਟੈਂਟ ਲੋਕਾਂ ਦੇ ਸਨਮੁਖ ਲੈ ਕੇ ਪੇਸ਼ ਹੋ ਰਹੇ ਨੇ, ਤਾਂ ਜੋ ਜਿਹੜੇ ਲੋਕ ਡਿਪਰੈਸ਼ਨ 'ਚ ਨੇ, ਜਦੋਂ ਇਹਨਾਂ ਦੀ ਵੀਡੀਓਜ਼ ਦੇਖਦੇ ਨੇ ਤਾਂ ਉਹਨਾਂ ਦੇ ਚਿਹਰਿਆਂ ਦੇ ਉੱਤੇ ਵੀ ਇੱਕ ਵਾਰ ਹਾਸਾ ਖੁਸ਼ੀ ਜ਼ਰੂਰ ਆਉਂਦੀ ਹੈ। ਪਰਮਾਤਮਾ ਦੇ ਅੱਗੇ ਹੀ ਅਰਦਾਸ ਹੈ ਕਿ ਇਹਨਾਂ ਦੀ ਤਰੱਕੀ ਲਗਾਤਾਰ ਜਾਰੀ ਰਹੇ ਔਰ ਇਹ ਬਹੁਤ ਜਲਦ ਵੱਡੇ ਵੱਡੇ ਐਕਟਰਾਂ ਦੇ ਨਾਲ ਕੰਮ ਕਰਦੇ ਹੋਏ ਵੱਡੇ ਪਰਦਿਆਂ ਦੇ ਉੱਤੇ, ਸਿਨੇਮਿਆਂ ਦੇ ਉੱਤੇ ਦਿਖਾਈ ਦੇਣ।